A I G rank ਦਾ ਅਧਿਕਾਰੀ, ਕਚਹਿਰੀਆਂ ਦੇ ਵਿੱਚ ਉਸਨੇ ਸ਼ਰੇਆਮ ਆਪਣਾ ਜਵਾਈ ਮਾਰਤਾ। ਕੀ ਹਾਲਾਤ ਬਣ ਗਏ ਇਹ?
malwinder sidhu ਇਹ ਕਿਹਾ ਜਾ ਸਕਦਾ ਕਿ ਇੱਕ ਟਾਈਪ ਦਾ ਸਨਕੀ ਕਿਸਮ ਦਾ ਆਦਮੀ ਹੈ। malwinder sidhu ਆਪਾਂ ਬੈਠੇ ਗੱਲ ਕਰ ਰਹੇ ਹਾਂ, ਇਹ ਨਹੀਂ ਪਤਾ ਕਿ malwinder sidhu ਮੰਨ ਲਓ ਸਾਹਮਣੇ ਬੈਠਾ ਹੋਵੇ ਔਰ ਉਹਨੇ ਆਪਣੇ ਅੰਡਰਵੇਅਰ ਦੇ ਵਿੱਚ ਰਿਕਾਰਡਰ ਫਿੱਟ ਕੀਤਾ ਹੋਵੇ। ਜਿਸ ਕਿਸੇ ਨਾਲ ਵੀ ਪਿਛਲੇ ਦਿਨਾਂ 'ਚ malwinder sidhu ਮਿਲਿਆ, ਜਿਹਨੇ ਕਤਲ ਕੀਤਾ ਆਪਣੇ ਜਵਾਈ ਦਾ, ਉਹ ਹਰ ਬੰਦੇ ਨਾਲ ਮੋਸਟਲੀ ਕਹਿੰਦੇ ਕਿ ਆਪਣੇ ਅੰਡਰਵੇਅਰ ਦੇ ਵਿੱਚ ਟੇਪ ਰਿਕਾਰਡਰ ਲਾ ਕੇ ਗੱਲ ਕਰਦਾ ਰਿਹਾ। ਜਦੋਂ ਇਹਦੀ malwinder sidhu ਦੀ ਆਪਦੇ ਜਵਾਈ ਦੇ ਨਾਲ ਅੜਫਸ ਹੋ ਗਈ, ਉਦੋਂ ਫਿਰ ਇਸਨੇ ਪਰਤਾਂ ਫਰੋਲੀਆਂ, ਉਸਦੇ ਲੂਪ ਹੋਲ ਲੱਭਣੇ ਸ਼ੁਰੂ ਕੀਤੇ। ਓਨਲੀ malwinder sidhu ਨੇ ਕੀ ਕਰਿਆ ਫਿਰ, ਜਿਹੜੇ ਡਾਕੂਮੈਂਟ ਲਗਾ ਕੇ ਇਹ ਨੌਕਰੀ ਦੇ ਵਿੱਚ ਭਰਤੀ ਹੋਇਆ ਔਰ ਉਹ ਐਸਸੀ ਸਰਟੀਫਿਕੇਟ ਲਗਾ ਕੇ ਕਹਿੰਦੇ ਕਿ ਨੌਕਰੀ ਉਸਨੇ ਲਈ।
ਹੂੰ
ਇਸ ਤੋਂ ਪਹਿਲਾਂ ਅੰਬਾਲੇ ਦੇ ਵਿੱਚ ਵੀ ਇੱਕ ਮੀਟਿੰਗ ਹੋਈ ਸੀ, ਕਹਿੰਦੇ ਕਿ ਉੱਥੇ ਬੁਲਾਇਆ ਗਿਆ ਸੀ, ਮੀਟਿੰਗ ਹੋਣੀ ਸੀ, ਉੱਥੇ ਆਇਆ ਨਹੀਂ। ਹਰਪ੍ਰੀਤ ਨੂੰ ਪਤਾ ਸੀਗਾ ਵੀ ਕੁਛ ਨਾ ਕੁਛ ਇਹ ਗਲਤ ਕਰ ਸਕਦੇ ਆ। ਜਿਹੜਾ ਮੀਡੀਏਟਰ ਸੀਗਾ ਉਹ ਗੇਟ ਬੰਦ ਕਰ ਲੈਂਦਾ ਅੰਦਰੋਂ, ਪਰ ਉਸ ਦੀ ਮਾਤਾ ਦਾ ਵੀਡੀਓ ਆਇਆ ਜਿਹੜਾ ਕਿ ਲੱਤਾਂ ਮਾਰ ਰਹੀ ਹੈ ਉਸ ਗੇਟ ਤੇ ਕਿ ਭਾਈ ਤੂੰ ਗੇਟ ਖੋਲ, ਗੇਟ ਖੋਲ, ਇਹਨੂੰ ਚੱਕ ਕੇ ਲੈ ਚਲੀ।
ਕਿਹਾ ਜਾਂਦਾ ਕਿ ਜਦੋਂ malwinder sidhu ਰਿਸ਼ਤਾ ਲੈ ਕੇ ਜਾਂਦੇ ਹਰਪ੍ਰੀਤ ਸਿੰਘ ਕੋਲ, ਤਾਂ ਹਰਪ੍ਰੀਤ ਸਿੰਘ ਪਹਿਲਾਂ ਜਵਾਬ ਦੇ ਦਿੰਦੇ ਆ। ਉਹ ਕਹਿੰਦੇ ਆ ਕਿ ਸਾਡਾ ਤਾਂ ਫਰਕ ਹੀ ਬਹੁਤ ਹੈ, ਤੁਹਾਡੀ ਕੁੜੀ ਦੇ ਨਾਲ ਮੇਰੀ ਉਮਰ ਦਾ ਬਹੁਤ ਫਰਕ ਹੈ।
ਉਮਰ ਦਾ
ਕਹਿੰਦੇ ਉਹ ਤਾਂ ਹਜੇ ਪੜ੍ਹਦੀ ਹੈ। ਕਹਿੰਦੇ ਉਦੋਂ malwinder sidhu ਉਹਨਾਂ ਨੂੰ ਮੈਨੂਪਲੇਟ ਕਰਦੇ ਆ, ਭਾਈ ਤੁਸੀਂ ਵੱਡੇ ਅਹੁਦੇ ਤੇ ਹੋ, ਤੁਸੀਂ ਟੈਸਟ ਕਲੀਅਰ ਕਰ ਲਿਆ ਤੇ ਮੈਂ ਵੀ ਰਸੂਖ ਰੱਖਦਾ, ਆਪਾਂ ਰਿਸ਼ਤੇਦਾਰ ਬਣ ਗਏ ਤਾਂ ਆਪਣੀ ਤਾਂ ਫੈਮਿਲੀ ਬਹੁਤ ਪਾਵਰਫੁੱਲ ਹੋ ਜਾਊਗੀ। ਜਿਹੜਾ ਹਰਪ੍ਰੀਤ ਸਿੰਘ ਦੇ ਫਾਦਰ ਦਾ ਨਾਮ ਹੈ, ਉਹੀ ਹਰਪ੍ਰੀਤ ਸਿੰਘ ਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਇੰਟਰਕਾਸਟ ਮੈਰਿਜ ਹੋਈ ਹੈ, ਜਨਮ ਸਰਟੀਫਿਕੇਟ ਤੇ ਉਸ ਬੰਦੇ ਦਾ ਨਾਂ ਲਿਖਾਤਾ।
ਇੱਕ ਕਾਨੂੰਨ ਦਾ ਪਾਠ ਪੜ੍ਹਿਆ ਹੋਇਆ ਉਸ ਬੰਦੇ ਨੇ, ਜਿਹਨੇ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਕੀਤਾ ਹੋਊਗਾ, ਬਹੁਤ ਸਾਰੇ ਲੋਕਾਂ ਖਿਲਾਫ ਕਾਰਵਾਈ ਕਰਵਾਈ ਹੋਊਗੀ। ਕਾਨੂੰਨ ਦੇ ਤਹਿਤ ਉਹ ਕਹਿੰਦਾ ਹੋਊਗਾ ਜੀ ਕਾਨੂੰਨ ਦਾ ਪਾਲਣ ਕਰੋ, ਕਿਤੇ ਧਰਨੇ 'ਚ ਗਿਆ ਹੋਊਗਾ ਤਾਂ ਹੱਥ ਬੰਨ੍ਹ ਕੇ ਕਹਿੰਦਾ ਹੋਊਗਾ ਕਿ ਨਹੀਂ ਜੀ ਕਾਨੂੰਨ ਤੋਂ ਉੱਪਰ ਕੋਈ ਨਹੀਂ, ਕਾਨੂੰਨ ਦਾ ਪਾਲਣ ਕਰੋ।
ਹੂੰ
ਪਰ ਕੱਲ੍ਹ ਉਹਨੇ ਕਾਨੂੰਨ ਨੂੰ ਛਿੱਕੇ ਟੰਗ ਦਿੱਤਾ। ਹਰਪ੍ਰੀਤ ਕੇ ਨੂੰ ਲੱਗਦਾ ਸੀਗਾ ਕਿ ਮੇਰਾ ਸਹੁਰਾ malwinder sidhu ਹੈ ਜਿਹੜਾ, ਇਹਦਾ ਇਨਵੋਲਵਮੈਂਟ ਜ਼ਿਆਦਾ ਹੈ ਘਰ ਦੇ ਵਿੱਚ ਔਰ ਇਸ ਕਰਕੇ ਕਲੇਸ਼ ਹੋਣਾ ਸ਼ੁਰੂ ਹੋ ਗਿਆ।
ਪਾਵਰ ਦੀ ਜਿਹੜਾ ਨਸ਼ਾ ਹੈਗਾ ਜੋ ਬੰਦੇ ਦਿਮਾਗ ਨੂੰ ਚੜ੍ਹਦਾ, ਤਾਂ ਫਿਰ ਉਹ ਸਾਰਾ ਕੁਝ ਭੁੱਲ ਜਾਂਦਾ ਬਾਕੀ ਗੱਲਾਂ। ਕੱਲ੍ਹ ਪੰਜਾਬ ਦੇ ਵਿੱਚ ਉਸ ਸਮੇਂ ਸਨਸਨੀ ਫੈਲ ਜਾਂਦੀ ਹੈ ਜਦੋਂ ਇੱਕ ਵੱਡੇ ਅਫਸਰ A I G rank ਦੇ ਅਧਿਕਾਰੀ malwinder Singh sidhu ਨੇ ਆਪਣੇ ਜਵਾਈ, ਜੋ ਕਿ I R S ਦੇ ਅਹੁਦੇ ਤੇ ਤੈਨਾਤ ਸੀ, court ਕਚਹਿਰੀ ਦੇ ਵਿੱਚ ਉਸ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ। ਉਸ ਤੋਂ ਬਾਅਦ ਲਗਾਤਾਰ ਇਸ ਮਾਮਲੇ ਨੂੰ ਲੈ ਕੇ ਚਰਚਾ ਹੁੰਦੀ ਰਹੀ ਕਿ ਆਖਰਕਾਰ ਅਜਿਹਾ ਹੋਇਆ ਕੀ ਕਿ ਇੰਨੇ ਵੱਡੇ ਅਫਸਰ ਨੂੰ ਹਥਿਆਰ ਚੁੱਕਣਾ ਪੈ ਗਿਆ, ਉਹ ਵੀ ਕੋਰਟ ਕਚਹਿਰੀ ਦੇ ਵਿੱਚ, ਜਿੱਥੇ ਉਸ ਅਫਸਰ ਨੇ ਅਨੇਕਾਂ ਮੁਲਜ਼ਮਾਂ ਨੂੰ ਲਿਆ ਕੇ ਪੇਸ਼ ਕੀਤਾ ਹੋਣਾ, ਕਦੇ ਨਿਆਂ ਦਿਵਾਇਆ ਹੋਣਾ, ਕਦੇ ਕਦੇ ਜੱਜ ਸਾਹਿਬ ਦੇ ਮੂਹਰੇ ਸਾਰਾ ਕੇਸ ਫਰੋਲ ਕੇ ਰੱਖਿਆ ਹੋਣਾ ਤੇ ਇੱਕ ਧਿਰ ਨੂੰ ਨਿਆਂ ਮਿਲਿਆ ਹੋਣਾ ਤੇ ਦੂਜੀ ਧਿਰ ਦੇ ਨਾਲ ਇਨਸਾਫ ਵੀ ਹੋਇਆ ਹੋਣਾ। ਤਾਂ ਪੂਰੇ ਮਾਮਲੇ ਦੇ ਉੱਪਰ ਚਰਚਾ ਕਰਾਂਗੇ, ਮੇਰੇ ਨਾਲ ਵਿਕਰਮ ਮੌਜੂਦ ਰਹਿਣਗੇ ਇਸ ਗੱਲਬਾਤ ਦੌਰਾਨ। ਵਿਕਰਮ, ਜਿਵੇਂ ਆਪਾਂ ਗੱਲ ਕਰ ਰਹੇ ਸੀ ਕਿ A I G rank ਦਾ ਅਧਿਕਾਰੀ, ਸਭ ਤੋਂ ਪਹਿਲਾਂ ਤਾਂ ਰੈਂਕ ਬਹੁਤ ਵੱਡਾ ਹੈ, ਦੂਜੇ ਉਸਨੇ ਹਥਿਆਰ ਚੁੱਕ ਲਏ, ਉਹ ਵੀ ਉੱਥੇ ਖੜ੍ਹ ਕੇ ਜਿਸ ਨੂੰ ਕਾਨੂੰਨ ਦਾ ਮੰਦਰ ਜਾਂ ਗੁਰਦੁਆਰਾ ਕਹਿ ਸਕਦੇ ਹਾਂ ਆਪਾਂ, ਕਚਹਿਰੀਆਂ ਦੇ ਵਿੱਚ ਉਸਨੇ ਸ਼ਰੇਆਮ ਆਪਣਾ ਜਵਾਈ ਮਾਰਤਾ। ਕੀ ਹਾਲਾਤ ਬਣ ਗਏ ਇਹ ਜੀ?
ਦੇਖੋ ਮਨਦੀਪ, ਜਿੰਨਾ ਕੁ ਪਰਤਾਂ ਅਸੀਂ ਫਰੋਲੀਆਂ, ਆਪਾਂ ਪਹਿਲਾਂ ਆਪਸ 'ਚ ਡਿਸਕਸ ਕਰ ਰਹੇ ਸੀ ਕਿ A I G Malwinder Sidhu ਨੇ ਆਪਣੇ ਜਵਾਈ ਜੋ ਕਿ I R S ਸੀਗਾ ਹਰਪ੍ਰੀਤ ਕੇ ਸਿੰਘ, ਉਸ ਦਾ ਦਿਨ ਦਿਹਾੜੇ ਕਤਲ ਕਰ ਦਿੱਤਾ court ਦੇ ਅੰਦਰ, ਜਿੱਥੇ ਕਿ ਉਹਨਾਂ ਦੀ ਮੱਧਿਅਸਥਾ ਹੋਣੀ ਸੀ, ਕਿਉਂਕਿ ਹਰਪ੍ਰੀਤ ਦਾ ਆਪਣੀ ਪਤਨੀ ਦੇ ਨਾਲ ਜਿਹੜਾ ਤਲਾਕ ਦਾ ਕੇਸ ਚੱਲ ਰਿਹਾ ਸੀਗਾ ਔਰ ਆਪਸ ਦੇ ਵਿੱਚ ਟਸਲ ਬਹੁਤ ਚੱਲ ਰਹੀ ਸੀਗੀ ਇਹਨਾਂ ਦੀ।
ਹੂੰ ਹੂੰ
ਇਹਨਾਂ ਨੂੰ ਇਹ ਲੱਗਦਾ ਸੀ ਕਿ ਇੱਕ ਦੂਸਰੇ ਦੀਆਂ ਜੜ੍ਹਾਂ ਪੁੱਟ ਰਹੇ ਆ, ਕਿਉਂਕਿ ਹਰਪ੍ਰੀਤ ਕੇ ਨੂੰ ਲੱਗਦਾ ਸੀਗਾ ਕਿ ਮੇਰਾ ਸਹੁਰਾ malwinder sidhu ਹੈ ਜਿਹੜਾ, ਇਹਦਾ ਇਨਵੋਲਵਮੈਂਟ ਜ਼ਿਆਦਾ ਹੈ ਘਰ ਦੇ ਵਿੱਚ, ਔਰ ਇਸ ਕਰਕੇ ਕਲੇਸ਼ ਹੋਣਾ ਸ਼ੁਰੂ ਹੋ ਗਿਆ। ਕਿਉਂਕਿ ਥੋੜਾ ਤਿੰਨ ਕੁ ਸਾਲ ਪਹਿਲਾਂ ਇਸ ਦੀ ਗ੍ਰਿਫਤਾਰੀ ਵੀ ਹੋਈ ਸੀ, ਜਿਸ ਦੀ ਮੌਤ ਹੋਈ ਹੈ ਹਰਪ੍ਰੀਤ ਕੇ ਸਿੰਘ ਦੀ, ਕਿਉਂਕਿ ਇਸ ਦੀ ਪਤਨੀ ਨੇ, ਯਾਨੀ ਕਿ A I G malwinder sidhu ਦੀ ਧੀ ਨੇ ਇਹ ਇਲਜ਼ਾਮ ਲਾਏ ਸੀਗੇ।
ਹੂੰ
ਉਦੋਂ ਪਰਚਾ ਦਰਜ ਹੋਇਆ, ਫਿਰ ਗ੍ਰਿਫਤਾਰੀ ਹੋਈ, ਜੇਲ੍ਹ 'ਚ ਵੀ ਰਹਿਣਾ ਪਿਆ ਸੀਗਾ, ਜਿਸ ਦੀ ਕੱਲ ਮੌਤ ਹੋਈ ਹੈ ਉਸ ਅਫਸਰ ਨੂੰ। ਤਾਂ ਕਹਾਣੀ ਸ਼ੁਰੂ ਹੁੰਦੀ ਹੈ ਕਿ ਕਿਉਂਕਿ ਇਸ ਕਹਾਣੀ ਦੇ ਵਿੱਚ ਮੋੜ ਬਹੁਤ ਸਾਰੇ ਆ ਮਨਦੀਪ, ਉਤਰਾਅ ਚੜ੍ਹਾਅ ਬਹੁਤ ਸਾਰੇ, ਇਸ ਕਹਾਣੀ ਦੇ ਵਿੱਚ ਪੇਚ ਬਹੁਤ ਸਾਰੇ, ਬਹੁਤ ਪੇਚੀਦਾ ਕਹਾਣੀ, ਕਿਉਂਕਿ malwinder sidhu ਨੂੰ ਵੀ ਇਹ ਲੱਗਦਾ ਸੀਗਾ ਕਿ ਵਿਜੀਲੈਂਸ ਦੇ ਵਿੱਚ ਮੇਰੇ ਜਵਾਈ ਨੇ ਮੈਨੂੰ ਫਸਾਇਆ। ਜਦੋਂ ਇਹ ਪੂਰਾ ਕਲੈਸ਼ ਸ਼ੁਰੂ ਹੁੰਦਾ, ਜਦੋਂ ਪੂਰਾ ਇਹਨਾਂ ਦਾ ਰੌਲਾ ਸ਼ੁਰੂ ਹੁੰਦਾ, ਔਰ ਉਸ ਤੋਂ ਬਾਅਦ ਫਿਰ ਆਪਾਂ ਕੱਲ ਸਭ ਨੇ ਦੇਖਿਆ ਹੀ ਕਿ ਕਿਵੇਂ ਤਰਤਾਲੀ ਸੈਕਟਰ court ਚੰਡੀਗੜ੍ਹ ਦੇ ਵਿੱਚ ਔਰ ਅਦਾਲਤ ਦੇ ਅੰਦਰ, ਜਿੱਥੇ ਇਹ ਦੋਵੇਂ ਪਰਿਵਾਰ ਇਕੱਠੇ ਹੋਣੇ ਸੀਗੇ, ਜਿੱਥੇ ਦੋਵਾਂ ਪਰਿਵਾਰਾਂ ਨੂੰ ਬੁਲਾਇਆ ਸੀ ਕਿਸੇ ਮੀਡੀਏਟਰ ਨੇ, ਔਰ court ਦੇ ਅੰਦਰ ਬੈਠ ਕੇ ਇਹਨਾਂ ਦਾ ਸ਼ਾਇਦ ਕੋਈ ਨਾ ਕੋਈ ਫੈਸਲਾ ਹੋ ਜਾਣਾ ਸੀ, ਕੋਈ ਜਾਂ ਤਾਂ ਤਲਾਕ ਹੋ ਜਾਂਦਾ ਜਾਂ ਕੋਈ ਸੁਲਟਾਰਾ ਇਹਨਾਂ ਦਾ ਨਿਪਟਾਰਾ ਕੋਈ ਨਾ ਕੋਈ ਹੋ ਜਾਣਾ ਸੀ, ਪਰ ਮੋਸਟਲੀ ਕਿ ਸ਼ਾਇਦ ਤਲਾਕ ਹੀ ਹੋਣਾ ਸੀ, ਕਿਉਂਕਿ ਇਹਨਾਂ 'ਚ ਖਟਾਸ ਇੰਨੀ ਜ਼ਿਆਦਾ ਵੱਧ ਗਈ ਸੀ।
ਹੂੰ ਹੂੰ ਹੂੰ
ਪਰ ਦੇਖੋ ਕਿਵੇਂ ਪਲਾਨ ਕੀਤਾ ਗਿਆ, ਕਿਉਂਕਿ ਕਿੰਨਾ ਗੁੱਸੇ ਦੇ ਨਾਲ, ਕਿੰਨਾ ਖੁੰਦਕ ਦੇ ਨਾਲ ਭਰਿਆ ਹੋਊਗਾ A I G malwinder sidhu।
ਹੂੰ ਪਹਿਲਾਂ ਵਿਕਰਮ, ਮੈਂ ਕਹੂੰਗਾ ਕਿ ਇਸ ਕੇਸ ਦੇ ਬਾਰੇ ਪੂਰਾ ਮੈਂ ਕਹੂੰਗਾ ਕਿ ਦਰਸ਼ਕਾਂ ਨੂੰ ਪਤਾ ਲੱਗੇ ਕਿ ਆਖਰਕਾਰ ਸ਼ੁਰੂ ਕਿੱਥੋਂ ਹੋਇਆ ਇਹ ਕੇਸ, ਕਿੰਨੇ ਸਾਲ ਪੁਰਾਣਾ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਇਸ ਕੇਸ ਦੇ ਵਿੱਚ ਰਹੀਆਂ ਕਿ ਅਖੀਰ ਤੇ ਮੌਤ ਹੀ ਰਾਹ ਲੱਭਿਆ malwinder sidhu ਨੂੰ।
ਉਸਨੇ ਆਪਣੇ ਦੇਖੋ ਇਸ ਦੇ ਵਿੱਚ ਜੇ ਮਨਦੀਪ ਆਪਾਂ ਪਿੱਛੇ ਜਾਈਏ ਤਾਂ A I G malwinder sidhu ਪਿਛਲੇ ਦਿਨਾਂ ਤੋਂ ਬਹੁਤ ਫਰਸਟ੍ਰੇਟ ਚੱਲ ਰਿਹਾ ਸੀ। ਹੁਣ ਇਸ ਤੋਂ ਹੋਰ ਪਿੱਛੇ ਚੱਲਦੇ ਹਾਂ, A I G malwinder sidhu ਦੀ ਧੀ ਹੈ ਡਾਕਟਰ ਅਮਿਤੋਜ ਕੌਰ, ਜੋ ਕਿ ਹੁਣ ਇਹਨਾਂ ਦਿਨਾਂ ਦੇ ਵਿੱਚ ਕੈਨੇਡਾ, ਔਰ ਅਮਿਤੋਜ ਕੌਰ ਦਾ ਵਿਆਹ ਹੁੰਦਾ ਹਰਪ੍ਰੀਤ ਕੇ ਸਿੰਘ ਦੇ ਨਾਲ, ਜੋ ਕਿ I R S ਅਫਸਰ ਸੀਗਾ।
ਹੂੰ
ਔਰ ਆਪਸ ਦੇ ਵਿੱਚ ਇਹਨਾਂ ਦੇ ਵਿੱਚ ਕਲੈਸ਼ ਇਸ ਗੱਲ ਤੋਂ ਸ਼ੁਰੂ ਹੋਇਆ, ਜਿਹੜਾ ਦੱਸਿਆ ਜਾਂਦਾ ਕਿ ਹਰਪ੍ਰੀਤ ਕੇ ਸਿੰਘ ਨੂੰ ਲੱਗਦਾ ਸੀਗਾ ਕਿ ਮੇਰੇ ਸਹੁਰੇ ਦੀ ਦਖਲਅੰਦਾਜ਼ੀ ਬਹੁਤ ਹੈ ਮੇਰੇ ਘਰ ਦੇ ਵਿੱਚ, ਜੋ ਕਿ ਨਹੀਂ ਹੋਣੀ ਚਾਹੀਦੀ।
ਹੂੰ
ਕਿਸੇ ਦਾ ਵੀ ਜਦੋਂ ਘਰ ਦੇ ਅੰਦਰ ਦਖਲਅੰਦਾਜ਼ੀ ਜਦੋਂ ਸਹੁਰੇ ਪਰਿਵਾਰ ਦੀ ਵੜ ਜਾਂਦੀ, ਭਾਵੇਂ ਕੁੜੀ ਵਾਲਿਆਂ ਵੱਲੋਂ ਹੋਵੇ ਜਾਂ ਮੁੰਡੇ ਵਾਲਿਆਂ ਦੇ ਸਹੁਰੇ ਪਰਿਵਾਰ ਵੱਲੋਂ ਹੋਵੇ, ਤਾਂ ਉਹ ਘਰ ਟੁੱਟਣਾ ਹੀ ਹੁੰਦਾ ਜਾਂ ਉਹ ਘਰ ਦੇ ਵਿੱਚ ਭਾਂਡੇ ਖੜਕਣੇ ਸ਼ੁਰੂ ਹੋ ਜਾਂਦੇ ਆ।
ਹੂੰ
ਤਾਂ ਭਾਂਡੇ ਖੜਕਣ ਦੀ ਸ਼ੁਰੂਆਤ ਹੋਈ ਔਰ ਗੱਲ ਇੰਨੀ ਵੱਧ ਗਈ ਕਿ ਸ਼ਿਕਾਇਤ ਦਰਜ ਕਰਾਉਣੀ ਪੈ ਗਈ। ਮੋਹਾਲੀ ਦੇ ਵਿੱਚ ਸ਼ਿਕਾਇਤ ਹੋਈ, ਮੈਨੂੰ ਯਾਦ ਹੈ ਜਦੋਂ ਐਸਐਸਪੀ ਸੀਗੇ ਸਤਿੰਦਰ ਸਿੰਘ, ਉਹਨਾਂ ਦਾ ਬਿਆਨ ਵੀ ਆਇਆ ਸੀਗਾ ਔਰ ਮੋਹਾਲੀ ਮੋਹਾਲੀ ਸ਼ਿਕਾਇਤ ਦਰਜ ਹੋਈ, ਫਿਰ ਗ੍ਰਿਫਤਾਰੀ ਹੁੰਦੀ ਹੈ I R S ਅਫਸਰ ਦੀ, ਜੋ ਕਿ ਲਿਆਂਦਾ ਜਾਂਦਾ ਉਹਨਾਂ ਨੂੰ ਦਿੱਲੀੋਂ, ਫਿਰ ਕਿਉਂਕਿ ਉਹ ਦਿੱਲੀ ਸੀਗੇ ਸ਼ਾਇਦ, ਔਰ ਉਹਨਾਂ ਦੀ ਗ੍ਰਿਫਤਾਰੀ ਹੁੰਦੀ।
ਹੂੰ
ਉਦੋਂ ਟਸਲ ਹੋਰ ਜ਼ਿਆਦਾ ਵੱਧ ਜਾਂਦੀ ਹੈ ਜਦੋਂ ਫਿਰ ਕੇਸੋ ਕੇਸੀ ਹੋ ਗਿਆ ਮਾਮਲਾ, ਕੋਰਟ ਕਚਹਿਰੀ 'ਚ ਮਾਮਲਾ ਪਹੁੰਚ ਗਿਆ, ਥਾਣਿਆਂ ਦੇ ਵਿੱਚ ਪਹੁੰਚ ਗਿਆ ਮਾਮਲਾ। ਔਰ ਹਰਪ੍ਰੀਤ ਸਿੰਘ ਨੂੰ ਵੀ ਦੇਖੋ, ਇੰਨਾ ਵੱਡਾ ਅਫਸਰ ਹੈ ਉਹ, ਇੱਕ ਡੈਕੋਰਮ ਹੁੰਦਾ ਅਹੁਦੇ ਦਾ ਵੀ, ਉਹਨੂੰ ਲੱਗਿਆ ਕਿ ਭਾਈ ਮੇਰੀ ਤਾਂ ਫਜੀਹਤ ਹੋ ਗਈ, ਮਿੱਟੀ ਪਲੀਤ ਹੋ ਗਈ ਮੇਰੀ ਘਰ ਵਾਲੀ ਦੇ ਕਰਕੇ ਜਾਂ ਸਹੁਰੇ ਦੇ ਇੰਟਰਫੇਰੈਂਸ ਦੇ ਕਰਕੇ ਮੈਨੂੰ ਜਿਹੜਾ ਜੇਲ੍ਹ ਦੀਆਂ ਸਲਾਖਾਂ ਪਿੱਛੇ ਰਹਿਣਾ ਪੈ ਗਿਆ, ਜਾਣਾ ਪੈ ਗਿਆ।
ਹੂੰ ਹੂੰ
ਫਿਰ ਘਰ ਉਹਨਾਂ ਦਾ ਟੁੱਟ ਗਿਆ ਔਰ ਉਸ ਤੋਂ ਬਾਅਦ ਫਿਰ ਥੋੜ੍ਹਾ ਬਹੁਤ ਚੱਲਦਾ ਰਿਹਾ ਇਸੇ ਤਰੀਕੇ ਦੇ ਨਾਲ। ਇੱਕ ਵਾਰ ਫਿਰ ਇਹਨਾਂ ਦਾ ਮੇਲਜੋਲ ਹੋਇਆ, ਪਰ ਇੱਕ ਵਾਰ ਚਲੀ ਗਈ ਸੀ ਕੁੜੀ ਵਾਪਸ, ਪਰ ਫਿਰ ਜ਼ਿਆਦਾ ਨਿਭ ਨਹੀਂ ਪਾਈ। ਕੁੜੀ ਨੇ ਐਲੀਗੇਸ਼ਨ ਮਨਦੀਪ ਇਹ ਲਾਏ ਸੀਗੇ ਹਰਪ੍ਰੀਤ ਕੇ ਸਿੰਘ ਤੇ, ਜਿਹਦਾ ਕੱਲ ਮਰਡਰ ਹੋਇਆ, ਕਿ ਇਹ ਮੈਨੂੰ ਕੁੱਟਦਾ ਮਾਰਦਾ ਬਹੁਤ ਹੈ, ਮੇਰੇ ਤੇ ਹੱਥ ਚੁੱਕਦਾ।
ਹੂੰ
ਔਰ ਨਾਲ ਹੀ ਉਹਨੇ ਇਹ ਵੀ ਐਲੀਗੇਸ਼ਨ ਲਾਏ ਸੀਗੇ ਕਿ ਇਸਨੇ ਪੈਸੇ ਲਏ ਆ ਸਾਡੇ ਤੋਂ, ਚਾਲੀ ਪੰਤਾਲੀ ਲੱਖ ਰੁਪਏ ਦੀ ਸ਼ਾਇਦ ਗੱਲ ਸੀਗੀ ਕਿ ਪੈਸੇ ਲਏ ਆ। ਔਰ ਪਿੱਛੇ ਜੇ ਜਦੋਂ ਕਹਿੰਦੇ ਕਿ ਘਰ ਬਣਾਉਣਾ ਸੀਗਾ, ਇਸਨੇ ਕੋਠੀ ਬਣਾਉਣੀ ਸੀਗੀ, ਉਦੋਂ ਵੀ ਪੈਸੇ ਮੇਰੇ ਪਿਤਾ ਤੋਂ ਮੰਗੇ, ਯਾਨੀ ਕਿ AIG malwinder sidhu ਤੋਂ ਮੰਗੇ।
ਹੂੰ
ਇਸਨੇ ਮੈਨੂੰ ਪੈਸਿਆਂ ਲਈ ਪ੍ਰੈਸ਼ਰਾਈਜ਼ ਕਰ ਰਿਹਾ ਹੈ ਕਿ ਮੈਂ ਆਪਣੀ ਕੋਠੀ ਬਣਾਉਣੀ ਹੈ, ਇਸ ਕਰਕੇ ਮੇਰੀ ਮਦਦ ਕੀਤੀ ਜਾਵੇ।
ਹੂੰ
ਖੈਰ ਇਸ ਤੋਂ ਬਾਅਦ ਇਹ ਤਾਂ ਇਲਜ਼ਾਮ ਸੀ। ਆਪਾਂ ਸਭ ਜਾਣਦੇ ਹਾਂ ਕਿ ਬੀਬੀਆਂ ਨੂੰ ਪਹਿਲ ਦਿੱਤੀ ਜਾਂਦੀ ਹੈ court ਦੇ ਵਿੱਚ ਵੀ ਕਹਿ ਲਈਏ ਜਾਂ ਕਾਨੂੰਨ ਦੇ ਵਿੱਚ ਖਾਸ ਤੌਰ ਤੇ, ਕਿਉਂਕਿ ਕਾਨੂੰਨ ਦੇ ਵਿੱਚ ਇਹਨਾਂ ਨੂੰ ਤਰਜੀਹ ਜ਼ਿਆਦਾ ਦਿੱਤੀ ਜਾਂਦੀ ਕੁਝ ਚੀਜ਼ਾਂ ਨੂੰ ਲੈ ਕੇ ਕਿ ਬੀਬੀਆਂ ਦੇ ਉੱਪਰ ਜ਼ੁਲਮ ਹੋਏ ਆ ਜਾਂ ਬੀਬੀਆਂ ਤੇ ਜ਼ੁਲਮ ਜ਼ਿਆਦਾ ਹੁੰਦੇ ਆ, ਇਸ ਕਰਕੇ।
ਹੂੰ ਹੂੰ ਹੂੰ
ਹਾਲਾਂਕਿ ਕੁਝ ਇੱਕ ਮਾਮਲੇ ਝੂਠੇ ਵੀ ਬਹੁਤ ਸਾਰੇ ਹੁੰਦੇ, ਫੇਵਰ ਮਿਲ ਜਾਂਦਾ।
ਇੱਕ ਫੇਵਰ ਮਿਲ ਜਾਂਦਾ ਇਹਨਾਂ ਨੂੰ। ਹੂੰ
ਤਾਂ ਉਸੇ ਤਰ੍ਹਾਂ ਫਿਰ ਜਦੋਂ ਫੇਵਰ ਵੀ ਮੈਡਮ ਨੂੰ ਮਿਲ ਗਿਆ ਅਮਿਤੋਜ ਕੌਰ ਹੁਣਾਂ ਨੂੰ, ਹਾਲਾਂਕਿ ਉਹ ਪੇਸ਼ੇ ਤੋਂ ਡਾਕਟਰ ਨੇ ਔਰ ਹੁਣ ਇਹਨਾਂ ਦਿਨਾਂ ਦੇ ਵਿੱਚੋਂ ਪਹਿਲਾਂ ਵੀ ਜ਼ਿਕਰ ਕੀਤਾ ਕਿ ਕੈਨੇਡਾ ਨੇ, ਪਰ ਉਹ ਟਸਲ ਵੱਧਦੀ ਗਈ ਮਨਦੀਪ।
ਹੂੰ
ਫਿਰ ਉਹਨੇ ਵੀ ਜਿਹੜੀ ਇਹ ਜਾਣਕਾਰੀ, ਕਿਉਂਕਿ malwinder sidhu ਨੇ ਆਪਣੇ ਕਲੋਜ਼ ਬੰਦਿਆਂ ਨੂੰ ਇੱਕ ਜਿਹੜੀ ਇਹ ਗੱਲ ਦੱਸੀ ਸੀ, ਉਹ ਕਿਸੇ ਨਾਲ ਚਰਚਾ ਕਰ ਰਿਹਾ ਸੀਗਾ ਮੈਂ, ਤਾਂ ਉਹਨਾਂ ਨੇ ਮੈਨੂੰ ਇਹ ਗੱਲ ਦੱਸੀ। ਉਹ ਕਹਿੰਦੇ ਕਿ malwinder sidhu ਨੂੰ ਉਹਦੇ ਜਵਾਈ ਨੇ ਫਸਾਇਆ। ਇਹ malwinder sidhu ਦੇ ਮਨ ਦੇ ਵਿੱਚ ਗੱਲ ਸੀਗੀ, ਖੜਕ ਗਈ ਸੀ ਗੱਲ, ਕਿਉਂਕਿ ਉਹ ਵਿਜੀਲੈਂਸ ਨੇ ਜਦੋਂ ਪਿੱਛੇ ਜੇ ਵੀ malwinder sidhu ਨੂੰ ਗ੍ਰਿਫਤਾਰ ਵੀ ਕੀਤਾ। ਔਰ ਇਹਦੇ ਪਿੱਛੇ ਦੀ ਇੱਕ ਹੋਰ ਕਹਾਣੀ ਹੈ।
ਹੂੰ
ਜਦੋਂ ਇਹ ਪੂਰਾ ਮਸਲਾ ਉੱਠ ਗਿਆ, ਜਦੋਂ ਇਹਦੀ malwinder sidhu ਦੀ ਆਪਦੇ ਜਵਾਈ ਦੇ ਨਾਲ ਅੜਫਸ ਹੋ ਗਈ, ਉਦੋਂ ਫਿਰ ਇਸਨੇ ਪਰਤਾਂ ਫਰੋਲੀਆਂ, ਉਸ ਇਸਨੇ ਇਹ ਚੀਜ਼ ਲੱਭ ਲਈ, ਉਸਦੇ ਲੂਪ ਹੋਲ ਲੱਭਣੇ ਸ਼ੁਰੂ ਕੀਤੇ। ਜਦੋਂ ਬੰਦਾ ਦੁਸ਼ਮਣੀ ਕੱਢਦਾ ਤਾਂ ਫਿਰ ਕੋਈ ਕਮੀਆਂ ਪੇਸ਼ੀਆਂ।
ਹੂੰ ਕਿ ਕਿਵੇਂ ਹਰਪ੍ਰੀਤ ਸਿੰਘ ਨੂੰ ਫਸਾਇਆ ਜਾਏ।
ਹਰਪ੍ਰੀਤ ਸਿੰਘ ਯਾਨੀ ਕਿ ਆਪਦੇ ਜਵਾਈ ਨੂੰ ਫਸਾਉਣ ਲਈ malwinder sidhu ਨੇ ਕੀ ਕਰਿਆ, ਫਿਰ ਉਹਦਾ ਬਰਥ ਜਿਹੜਾ ਸਰਟੀਫਿਕੇਟ ਸੀਗਾ ਉਹ ਲੱਭ ਲਿਆ ਉਸਨੇ ਕਿ ਇਹਦਾ ਬਰਥ ਸਰਟੀਫਿਕੇਟ ਜਿਹੜਾ ਜਾਂ ਜਿਹੜੇ ਡਾਕੂਮੈਂਟ ਲਗਾ ਕੇ ਇਹ ਨੌਕਰੀ ਦੇ ਵਿੱਚ ਭਰਤੀ ਹੋਇਆ ਔਰ ਉਹ ਐਸਸੀ ਸਰਟੀਫਿਕੇਟ ਲਗਾ ਕੇ ਕਹਿੰਦੇ ਕਿ ਨੌਕਰੀ ਉਸਨੇ ਲਈ, ਕਿਉਂਕਿ ਪਿਛਲੇ ਦਿਨੀ ਜਿਹੜਾ ਦੇਖਿਆ ਆਪਾਂ ਫਰਜ਼ੀਵਾੜਾ ਬਹੁਤ ਸਾਰੀਆਂ ਥਾਵਾਂ ਤੇ ਹੋਇਆ ਇਹੋ ਜਿਹਾ, ਔਰ ਬਹੁਤ ਸਾਰੇ ਪ੍ਰੋਮੀਨੈਂਟ ਬੰਦਿਆਂ ਦੇ ਵੀ ਨਾਂ ਆਏ ਉਹਨਾਂ ਦੇ ਕਿ ਉਹਨਾਂ ਦੇ ਪਿਤਾ ਨੇ ਨੌਕਰੀ ਲਈ ਸੀ, ਕਿਸੇ ਦੇ ਮੁੰਡੇ ਨੇ ਨੌਕਰੀ ਲਈ ਸੀ, ਇਸ ਤਰ੍ਹਾਂ।
ਹੂੰ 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 ਨਾਮ ਆਏ। ਹੂੰ
ਤਾਂ ਜਦੋਂ ਇਹ ਚੀਜ਼ ਨਿਕਲ ਕੇ ਆਈ ਤਾਂ ਉਦੋਂ ਕਹਿੰਦੇ ਕਿ ਹਰਪ੍ਰੀਤ ਸਿੰਘ ਨੂੰ ਲੱਗਿਆ ਵੀ ਇਹ ਹੋਈ ਕੀ ਜਾਂਦਾ। ਹਾਲਾਂਕਿ ਉਹ ਤੋਂ ਇੱਕ ਦੋ ਜਣਿਆਂ ਨੇ ਪੁੱਛਿਆ ਤਾਂ ਉਹਨੇ ਕਿਹਾ ਕਿ ਇਹ ਤਾਂ ਫਰਜ਼ੀ ਗੱਲਾਂ ਨੇ, ਦੁਸ਼ਮਣੀ ਕੱਢਣ ਵਾਸਤੇ ਇਹ ਗੱਲਾਂ ਕਰੀ ਜਾਂਦਾ। ਪਰ ਇਹ ਟਸਲ ਵੱਧਦੀ ਗਈ, ਫਿਰ ਇੱਕ ਫਰੰਟ ਖੜਾ ਕੀਤਾ ਗਿਆ, ਉਹਨਾਂ ਨੇ ਪ੍ਰੋਟੈਸਟ ਵੀ ਕਰਨਾ ਸ਼ੁਰੂ ਕੀਤਾ, ਇਹਦੇ ਤੇ ਮਾਮਲਾ ਵੀ ਉੱਠਿਆ, ਫਿਰ ਇੱਕ ਪੱਤਰਕਾਰਾਂ ਨੂੰ ਵੀ ਕਈਆਂ ਨੂੰ ਇਨਵੋਲਵ ਕੀਤਾ ਗਿਆ ਇਹਦੇ ਇਸ ਮਾਮਲੇ ਦੇ ਵਿੱਚ।
ਹੂੰ
ਇੱਕ ਪੱਤਰਕਾਰ ਰਜਿੰਦਰ ਸਿੰਘ ਤੱਗੜ ਜੇਲ੍ਹ ਦੇ ਵਿੱਚ ਨੇ।
ਹੂੰ
ਪਰ ਇਸ ਪੂਰੇ ਮਸਲੇ ਦੇ ਵਿੱਚ ਆਪਾਂ ਜੇ ਦੇਖੀਏ ਜਾ ਕੇ ਤਾਂ ਆਪਸੀ ਟਸਲ ਜਿਹੜੀ ਆ, ਕਿਉਂਕਿ ਦੋਵੇਂ ਅਫਸਰ ਸੀਗੇ ਮਨਦੀਪ, ਚੰਗੇ ਪੜ੍ਹੇ ਲਿਖੇ, ਪੜ੍ਹ ਲਿਖ ਕੇ ਬੰਦਾ ਅਫਸਰ ਬਣਦਾ, ਤਾਂ ਕੋਈ ਇਹ ਤਾਂ ਨਹੀਂ ਕਿ ਰਾਹ ਚੱਲਦੇ ਬੰਦੇ ਸੀ।
ਹੂੰ ਕਿਤੇ ਨਾ ਕਿਤੇ ਕਹਿ ਸਕਦੇ ਹਾਂ ਕਿ ਈਗੋ ਕਲੈਸ਼ ਕਰ ਗਈ ਦੋਨੇ ਅਫਸਰਾਂ ਦੀ।
ਈਗੋ ਕਲੈਸ਼ ਕਰ ਗਈ, ਆਪਸ ਦੇ ਵਿੱਚ ਬਹਿ ਕੇ ਇਹ ਮਾਮਲਾ ਨਿਪਟਾ ਸਕਦੇ ਸੀ।
ਹੂੰ
ਪਰ ਦੇਖੋ ਹੁਣ malwinder sidhu ਜੇਲ੍ਹ 'ਚ ਚੱਕੀ ਪੀਸੇਗਾ, ਜੇਲ੍ਹ 'ਚ ਸਲਾਖਾਂ ਪਿੱਛੇ ਜਾਊਗਾ, ਕਿਉਂਕਿ ਹੁਣ ਉਹਦਾ ਰਿਮਾਂਡ ਮਿਲ ਗਿਆ, ਹੁਣ ਪੁੱਛਗਿੱਛ ਹੋਰ ਹੋਣੀ ਉਹਦੇ ਤੋਂ, ਵੈਪਨ ਰਿਕਵਰ, ਇਹ ਨਾ ਹੋਵੇ ਕਿ ਉਹ ਉਹਦੇ ਹੋਰ ਪਰਿਵਾਰ ਨੂੰ ਵੀ ਲਪੇਟ ਲਿਆ ਜਾਵੇ, ਕਿਉਂਕਿ ਹਰਪ੍ਰੀਤ ਕੇ ਸਿੰਘ ਦਾ ਪਰਿਵਾਰ ਕਹਿ ਰਿਹਾ ਕਿ ਉਹਦਾ ਪਰਿਵਾਰ ਵੀ ਸ਼ਾਮਲ ਆ, ਇੱਥੋਂ ਤੱਕ ਕਿ ਈਵਨ ਉਹਦੇ ਚਾਚੇ ਇੱਕ ਤਾਏ ਦਾ ਵੀ ਨਾਮ ਲਿਆ ਜਾ ਰਿਹਾ ਕੁਲਦੀਪ ਸਿੰਘ ਦਾ, ਕਿ ਇਹਨਾਂ ਨੇ ਵੈਪਨ ਲਿਆ ਕੇ ਦਿੱਤਾ ਉਸ ਨੂੰ।
ਹੂੰ ਹੂੰ
ਕੋਰਟ ਦੇ ਅੰਦਰ ਵੈਪਨ ਚਲਾ ਕਿਵੇਂ ਗਿਆ?
ਹੂੰ
ਇਹ ਚੰਡੀਗੜ੍ਹ ਪੁਲਿਸ ਦਾ ਕਿੱਡਾ ਵੱਡਾ ਫੇਲੀਅਰ ਹੈ। ਦੇਖੋ ਤੁਸੀਂ ਮੌਕੇ ਤੇ ਜਿਹੜੇ ਜਿਨ੍ਹਾਂ ਨੇ ਚੈਕਿੰਗ ਕਰਨਾ, ਇਕੱਲੇ ਇਕੱਲੇ ਬੰਦੇ ਦੀ ਚੈਕਿੰਗ ਹੋ ਕੇ ਜਾਂਦੀ ਹੈ ਚੀਜ਼, ਪਰ ਕਿਵੇਂ ਵੈਪਨ ਚਲਾ ਗਿਆ?
ਹੂੰ ਹੂੰ
ਸਭ ਤੋਂ ਵੱਡਾ ਤਾਂ ਸਵਾਲ ਇਹ ਆ। ਉਹਦਾ ਵਕੀਲ ਵੀ ਇਹ ਗੱਲ ਕਹਿ ਰਿਹਾ ਕਿ ਭਾਈ ਮੇਰੇ ਜਿਹੜਾ ਮੇਰਾ ਕਲਾਇੰਟ ਆ, ਇਹਦਾ ਪਿਸਟਲ ਲੈ ਕੇ ਜਾਣਾ, ਰਿਵਾਲਵਰ ਅੰਦਰ ਲੈ ਕੇ ਜਾਣਾ ਨਹੀਂ ਗਲਤ, ਗਲਤੀ ਇਹ ਹੈ ਕਿ ਪੁਲਿਸ ਨੇ ਚੈੱਕ ਕਿਉਂ ਨਹੀਂ ਕੀਤਾ। ਖੈਰ ਗਲਤ ਤਾਂ ਦੋਵੇਂ ਹੀ ਹੈ, ਪਰ ਦੂਜੇ ਪਾਸੇ ਅਸੀਂ ਜਿਹੜੀ ਗੱਲ ਤੇ ਸੀ ਉੱਥੇ ਆਈਏ ਕਿ ਜਦੋਂ ਇਹਨਾਂ ਦਾ ਕਲੈਸ਼ ਹੋਇਆ, ਜਦੋਂ ਸਰਟੀਫਿਕੇਟ ਵਾਲਾ ਮਾਮਲਾ ਆਇਆ, ਇੱਕ ਵਾਰ ਉਹਨੂੰ ਝਟਕਾ ਲੱਗਿਆ, ਫਿਰ ਗੱਲ ਇੱਥੋਂ ਅੱਗੇ ਵੱਧਦੀ ਹੈ ਮਨਦੀਪ ਕਿ ਉਹ ਜਿਹੜਾ ਹਰਪ੍ਰੀਤ ਕੇ ਸਿੰਘ ਸੀਗਾ malwinder sidhu ਦਾ ਜਵਾਈ, ਉਹਦਾ ਕੋਈ ਰਿਸ਼ਤੇਦਾਰ ਦੱਸਿਆ ਜਾਂਦਾ, ਵਿਜੀਲੈਂਸ ਦੇ ਇੱਕ ਟੌਪ ਲੈਵਲ ਤੇ ਅਫਸਰ ਦਾ ਰੀਡਰ ਦੱਸਿਆ ਜਾਂਦਾ, ਉਹਦਾ ਕਲੋਜ਼ ਦੱਸਿਆ ਜਾਂਦਾ, ਔਰ ਉਹਦੇ ਤੇ ਫਿਰ ਉਹਦੇ ਨਾਲ ਸਾਂਠ ਗਾਂਠ ਕਰਕੇ ਹਰਪ੍ਰੀਤ ਨੇ ਫਿਰ ਆਪਣੇ ਜਵਾਈ ਨੂੰ, ਆਪਣੇ ਹਰਪ੍ਰੀਤ ਨੇ ਆਪਣੇ ਜੋ ਸਹੁਰੇ ਨੂੰ ਫਸਾਉਣਾ ਦੀ ਕੋਸ਼ਿਸ਼ ਸ਼ੁਰੂ ਕੀਤੀ।
ਹੂੰ ਸਹੁਰੇ। ਹੂੰ
ਉਹਨੇ ਲੂਪ ਹੋਲ ਦਿੱਤੇ ਆਪਣੇ ਸਹੁਰੇ ਦੇ, malwinder sidhu ਨੂੰ ਫਸਾਉਣ ਦੀ ਉਸਨੇ ਪਲਾਨ ਕੀਤਾ।
malwinder sidhu ਨੂੰ। ਹੂੰ ਹੂੰ
ਇਸ ਚੀਜ਼ ਦੀ ਭਣਕ malwinder sidhu ਨੂੰ ਲੱਗ ਗਈ। ਇਹੀ ਗੱਲ malwinder sidhu ਨੇ ਪਿਛਲੇ ਦਿਨੀ ਕਿਸੇ ਬੰਦੇ ਕੋਲੇ, ਕਈ ਬੰਦਿਆਂ ਕੋਲ ਜ਼ਿਕਰ ਕੀਤਾ ਉਸਨੇ ਕਿ ਮੇਰੇ ਜਵਾਈ ਨੇ ਮੈਨੂੰ ਫਸਾਉਣ ਲਈ ਵਿਜੀਲੈਂਸ ਦੇ ਵਿੱਚ ਇਹ ਸਭ ਕੁਝ ਕੀਤਾ। ਤਾਂ ਫਿਰ ਪਿਛਲੇ ਦਿਨੀ ਆਪਾਂ ਦੇਖਿਆ ਕਿਵੇਂ malwinder sidhu, ਔਰ ਜਾਂਚ ਵੀ ਬੜੀ ਤੇਜ਼ ਰਫ਼ਤਾਰ ਦੇ ਨਾਲ ਹੋਈ, malwinder sidhu ਫਸਿਆ ਇਸ ਪੂਰੇ ਕੇਸ ਦੇ ਵਿੱਚ, ਉਸ ਨੂੰ ਜੇਲ੍ਹ ਜਾਣਾ ਪਿਆ।
ਹੂੰ
ਪਰ malwinder sidhu ਇਹ ਕਿਹਾ ਜਾ ਸਕਦਾ ਕਿ ਇੱਕ ਟਾਈਪ ਦਾ ਸਨਕੀ ਕਿਸਮ ਦਾ ਆਦਮੀ ਹੈ। malwinder sidhu ਆਪਾਂ ਬੈਠੇ ਗੱਲ ਕਰ ਰਹੇ ਹਾਂ, ਇਹ ਨਹੀਂ ਪਤਾ ਕਿ malwinder sidhu ਮੰਨ ਲਓ ਸਾਹਮਣੇ ਬੈਠਾ ਹੋਵੇ ਔਰ ਉਹਨੇ ਆਪਣੇ ਅੰਡਰਵੇਅਰ ਦੇ ਵਿੱਚ ਰਿਕਾਰਡਰ ਫਿੱਟ ਕੀਤਾ ਹੋਵੇ।
ਕਿਉਂਕਿ ਜਿਸ ਕਿਸੇ ਨਾਲ ਵੀ ਪਿਛਲੇ ਦਿਨਾਂ 'ਚ malwinder sidhu ਮਿਲਿਆ, ਜਿਹਨੇ ਕਤਲ ਕੀਤਾ ਆਪਣੇ ਜਵਾਈ ਦਾ, ਉਹ ਹਰ ਬੰਦੇ ਨਾਲ ਮੋਸਟਲੀ ਕਹਿੰਦੇ ਕਿ ਆਪਣੇ ਅੰਡਰਵੇਅਰ ਦੇ ਵਿੱਚ ਟੇਪ ਰਿਕਾਰਡਰ ਲਾ ਕੇ ਗੱਲ ਕਰਦਾ ਰਿਹਾ, ਕਿਉਂਕਿ ਜੇ ਉਹ ਵਿਜੀਲੈਂਸ ਦੇ ਸਾਹਮਣੇ ਪੇਸ਼ ਹੋਇਆ ਉਦੋਂ ਵੀ ਉਹਦੇ ਅੰਡਰਵੇਅਰ ਦੇ ਵਿੱਚ ਟੇਪ ਰਿਕਾਰਡਰ ਸੀਗਾ ਔਰ ਉਹਦੇ ਟੇਪ ਰਿਕਾਰਡਰ ਨੇ ਹੀ ਇੱਕ ਪੱਤਰਕਾਰ ਵੀ ਫਸਾਤਾ, ਹੋਰ ਵੀ ਕਈ ਜਣੇ ਰਗੜਾਤੇ ਉਸ ਬੰਦੇ ਨੇ।
ਹੂੰ ਹੂੰ
ਔਰ ਤੁਸੀਂ ਇਹ ਦੇਖੋ ਕਿੰਨਾ ਸ਼ੱਕੀ ਕਿਸਮ ਦਾ ਬੰਦਾ ਹੋਊਗਾ ਜਿਸ ਨੂੰ ਇਹ ਲੱਗਦਾ ਕਿ ਗੱਲ ਹਰੇਕ ਗੱਲ ਰਿਕਾਰਡ ਕਰਨੀ।
ਗੱਲ ਗੱਲ ਰਿਕਾਰਡ ਕਰਨੀ ਪੈ ਰਹੀ ਹੈ।
ਤਿੰਨ ਘੰਟਿਆਂ ਦੀ ਕਹਿੰਦੇ ਕਿ ਰਿਕਾਰਡਿੰਗ ਸੀਗੀ, ਤਾਂ ਉਹ ਸਾਰੀ ਰਿਕਾਰਡਿੰਗ ਉਸਨੇ ਆਪਣੇ ਅੰਡਰਵੇਅਰ ਦੇ ਵਿੱਚ ਰਿਕਾਰਡਰ ਪਾ ਕੇ ਸਭ ਕੁਝ ਰਿਕਾਰਡ ਕੀਤਾ। ਤਾਂ ਇਹੋ ਜਿਹੇ ਬੰਦਿਆਂ ਤੇ ਕਿਵੇਂ ਕੋਈ ਯਕੀਨ ਵੀ ਕਿਵੇਂ ਕਰੂਗਾ, ਜਾਂ ਕੀ ਇਹੋ ਜਿਹੀ ਵਜ੍ਹਾ ਹੋਈ ਕਿ ਉਹ ਸਨਕ ਇਹੋ ਜਿਹੀ ਜਾਗ ਗਈ ਉਹਨੂੰ ਕਿ ਹਰੇਕ ਚੀਜ਼ ਨੂੰ ਉਹਨੂੰ ਲੱਗਿਆ ਕਿ ਰਿਕਾਰਡ ਕਰ ਲੈਣੀ ਚਾਹੀਦੀ, ਹਰੇਕ ਚੀਜ਼ ਔਨ ਰਿਕਾਰਡ ਹੋਵੇ।
ਹੂੰ ਹੂੰ
ਪਤਾ ਨਹੀਂ ਹੋਰ ਕਿੰਨੀਆਂ ਕੁ ਰਿਕਾਰਡਿੰਗਸ ਇਸ ਤਰ੍ਹਾਂ ਹੋਣਗੀਆਂ। ਅਫਸਰਾਂ ਨੂੰ ਫਿਕਰ ਪੈ ਗਿਆ ਭਾਈ ਜਿਹੜੇ ਜਿਹੜੇ ਲੋਕਾਂ ਦੇ ਸਰਕਲ ਦੇ ਵਿੱਚ ਰਿਹਾ, ਜਿਨ੍ਹਾਂ ਜਿਨ੍ਹਾਂ ਨਾਲ ਕੰਟੈਕਟ ਕੀਤਾ।
ਹੂੰ ਜਿੰਨਾ ਜਿੰਨਾ ਨਾਲ ਕੰਟੈਕਟ 'ਚ ਆਇਆ, ਹਰੇਕ ਨੂੰ ਲੱਗਿਆ ਹੋਊਗਾ ਕਿ ਕੀ ਪਤਾ ਸਾਡੀ ਕੋਈ ਗੱਲ ਨਾ ਰਿਕਾਰਡ ਹੋਵੇ।
ਹਾਂ, ਪੱਕੀ ਗੱਲ ਆ, ਕਿਉਂਕਿ ਹਰ ਬੰਦੇ ਨੂੰ ਲੱਗਦਾ ਕਿ ਭਾਈ ਮੇਰੇ ਨੂੰ ਵੀ ਕੱਲ੍ਹ ਮਿਲ ਕੇ ਗਿਆ, ਮੈਨੂੰ ਪਰਸੋਂ ਮਿਲ ਕੇ ਗਿਆ, ਇਹ ਤਾਂ ਨਹੀਂ ਕਿਤੇ ਅੰਡਰਵੇਅਰ ਦੇ ਵਿੱਚ ਰਿਕਾਰਡਰ ਪਾ ਕੇ ਸਾਨੂੰ ਵੀ ਰਿਕਾਰਡ ਕਰ ਗਿਆ ਹੋਵੇ।
ਹੂੰ ਇੱਕ ਹੋਰ ਜੇ ਆਪਾਂ ਗੱਲ ਕਰੀ, ਲਗਾਤਾਰ ਤੁਸੀਂ ਕੱਲ੍ਹ ਵਿਕਰਮ ਇਸ ਕੇਸ ਨੂੰ ਲੈ ਕੇ ਜਦੋਂ ਕਿਉਂਕਿ ਫਾਇਰਿੰਗ ਹੁੰਦੀ ਹੈ ਕਚਹਿਰੀਆਂ ਦੇ ਵਿੱਚ ਤਾਂ ਵੱਡੀ ਖਬਰ ਆਪਣੇ ਆਪ ਦੇ ਵਿੱਚ ਸੀ, ਕਿਉਂਕਿ ਜਿੱਥੇ ਜੱਜ ਸਾਹਿਬ ਬੈਠਦੇ ਆ, ਜਿੱਥੇ ਵਕੀਲ ਹੁੰਦੇ ਨੇ, ਚੱਤੋ ਪੈਰ ਉੱਥੇ ਸਿਕਿਉਰਿਟੀ ਹੈ, ਸਾਰੇ ਉੱਥੇ ਇੰਡੀਕੇਸ਼ਨ ਲੱਗੇ ਹੋਏ ਨੇ, ਕੋਈ ਜੇ ਗੱਲ ਕਰੀ ਹਥਿਆਰ ਨਹੀਂ ਅੰਦਰ ਜਾ ਸਕਦਾ, ਇੰਡੀਕੇਟਰ ਲੱਗੇ ਹੋਏ ਨੇ ਪ੍ਰੋਪਰ। ਪਰ ਜਦੋਂ chandigarh court ਦੇ ਵਿੱਚ ਫਾਇਰਿੰਗ ਦੀ ਖਬਰ ਆਉਂਦੀ ਹੈ ਤਾਂ ਸਾਰਾ ਮੀਡੀਆ ਇਕੱਠਾ ਹੋ ਜਾਂਦਾ। ਉਸ ਤੋਂ ਬਾਅਦ ਤੁਸੀਂ ਲਗਾਤਾਰ ਇਸ ਕੇਸ ਨੂੰ ਦੇਖਿਆ, ਰਾਤ ਤੱਕ ਤੁਸੀਂ ਪੀਜੀਆਈ ਵੀ ਰਹੇ ਜਦੋਂ ਉਹਨਾਂ ਦੀ ਮੋਰਚਰੀ ਡਿਪਾਰਟਮੈਂਟ ਚੋਂ ਜਿਹੜੀ ਡੈੱਡ ਬੋਡੀ ਲਿਆਂਦੀ ਗਈ, ਤਾਂ ਉਸ ਸਮੇਂ ਬਹੁਤ ਜ਼ਿਆਦਾ ਜਿਹੜਾ ਮਾਹੌਲ ਬਣਿਆ ਹੋਇਆ ਸੀਗਾ ਕਿ ਆਖਰ ਸਵਾਲ ਬੜੇ ਉੱਠ ਰਹੇ ਸੀ।
ਉਹਦੇ ਮਾਤਾ ਪਿਤਾ ਸੀਗੇ। ਹੂੰ
ਤਾਂ ਫਿਰ ਮੈਨੂੰ ਲੱਗਦਾ ਹਰੇਕ ਲੋਕਾਂ ਨੇ ਦੇਖਿਆ ਕਿ ਕੇਸ ਦੇ ਬਾਰੇ ਦੇਖਿਆ ਜਾਵੇ ਕਿ ਕੇਸ ਆਖਰ ਹੈ ਕੀ ਸੀ, ਕਿਉਂਕਿ ਤੇਤੀ ਸਾਲ ਦੀ ਉਮਰ ਦੇ ਵਿੱਚ I R S ਅਫਸਰ ਬਣਨਾ ਤਾਂ ਮਾਮੂਲੀ ਜਿਹੀ ਗੱਲ ਆ, ਉਹ ਤਾਂ ਬਹੁਤ ਵੱਡੇ ਅਹੁਦੇ ਦੇ ਉੱਪਰ ਜਾਣਾ ਸੀ ਉਹ ਹਰਪ੍ਰੀਤ ਸਿੰਘ ਨੇ, ਤਾਂ ਜੇ ਉਮਰ ਭੋਗਦਾ ਪੂਰੀ ਆਪਣੀ ਤਾਂ ਵੱਡੇ ਅਹੁਦੇ 'ਤੇ ਜਾਣਾ ਸੀ।
ਹੂੰ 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 ਹੂੰ
ਤਾਂ ਉਸ ਤੋਂ ਬਾਅਦ ਹੋਰ ਵੀ ਗੱਲਾਂ ਚੱਲੀਆਂ, ਕਹਿੰਦੇ ਕਿ ਜਦੋਂ malwinder sidhu ਦੀ ਕੁੜੀ ਦਾ ਵਿਆਹ ਹੋਣਾ ਸੀ ਤਾਂ ਉਸ ਸਮੇਂ ਵੀ ਕਹਿੰਦੇ ਬਹੁਤ ਪ੍ਰੋਬਲਮਾਂ ਖੜ੍ਹੀਆਂ ਹੋਈਆਂ। ਕਿਹਾ ਜਾਂਦਾ ਕਿ ਜਦੋਂ malwinder sidhu ਰਿਸ਼ਤਾ ਲੈ ਕੇ ਜਾਂਦੇ ਹਰਪ੍ਰੀਤ ਸਿੰਘ ਕੋਲ ਤਾਂ ਹਰਪ੍ਰੀਤ ਸਿੰਘ ਪਹਿਲਾਂ ਜਵਾਬ ਦੇ ਦਿੰਦੇ ਆ, ਉਹ ਕਹਿੰਦੇ ਆ ਕਿ ਸਾਡਾ ਤਾਂ ਫਰਕ ਹੀ ਬਹੁਤ ਹੈ, ਤੁਹਾਡੀ ਕੁੜੀ ਦੇ ਨਾਲ ਮੇਰੀ ਉਮਰ ਦਾ ਬਹੁਤ ਫਰਕ ਹੈ, ਕਹਿੰਦੇ ਉਹ ਤਾਂ ਹਜੇ ਪੜ੍ਹਦੀ ਹੈ।
ਉਮਰ ਦਾ ਫਰਕ।
ਤਾਂ ਫਿਰ ਕਹਿੰਦੇ ਉਦੋਂ ਦੋਨੇ ਸ ਜਿਹੜਾ malwinder sidhu ਉਹਨਾਂ ਨੂੰ ਮੈਨੂਪਲੇਟ ਕਰਦੇ ਆ, ਕਨਵਿੰਸ ਕਰਨ ਦੀ ਕੋਸ਼ਿਸ਼ ਕਰਦੇ ਆ ਕਿ ਭਾਈ ਤੁਸੀਂ ਵੱਡੇ ਅਹੁਦੇ 'ਤੇ ਹੋ, ਤੁਸੀਂ ਟੈਸਟ ਕਲੀਅਰ ਕਰ ਲਿਆ ਤੇ ਮੈਂ ਵੀ ਰਸੂਖ ਰੱਖਦਾ, ਮੇਰਾ ਵੀ ਅਹੁਦਾ ਵੱਡਾ ਹੈਗਾ, ਜਦ ਆਪਾਂ ਰਿਸ਼ਤੇਦਾਰ ਬਣ ਗਏ ਤੇ ਮੈਂ ਤੁਹਾਡਾ ਜਿਹੜਾ ਸਹੁਰਾ ਬਣ ਗਿਆ ਤਾਂ ਆਪਣੀ ਤਾਂ ਫੈਮਿਲੀ ਬਹੁਤ ਪਾਵਰਫੁੱਲ ਹੋ ਜਾਊਗੀ।
ਹੂੰ ਹੂੰ
ਤਾਂ ਫਿਰ ਉਹੀ ਗੱਲ ਆ ਵਿਕਰਮ, ਕਿਤੇ ਨਾ ਕਿਤੇ ਪਾਵਰ ਦੀ ਜਿਹੜਾ ਨਸ਼ਾ ਹੈਗਾ ਜੋ ਬੰਦੇ ਦਿਮਾਗ ਨੂੰ ਚੜ੍ਹਦਾ ਤਾਂ ਫਿਰ ਉਹ ਸਾਰਾ ਕੁਝ ਭੁੱਲ ਜਾਂਦਾ ਬਾਕੀ ਗੱਲਾਂ।
ਬਿਲਕੁਲ।
ਉਸ ਤੋਂ ਬਾਅਦ ਜਿਵੇਂ ਤੁਸੀਂ ਗੱਲ ਕੀਤੀ ਜਿਹੜਾ ਸਰਟੀਫਿਕੇਟ ਵਾਲੀ, ਤਾਂ ਉਦੋਂ ਵੀ ਕਹਿੰਦੇ ਕਿਹਾ ਜਾਂਦਾ ਕਿ ਜਦੋਂ malwinder sidhu ਪਿੱਛੇ ਪੈ ਗਏ ਹੱਥ ਧੋ ਕੇ ਕਿ ਭਾਈ ਹੁਣ ਹਰਪ੍ਰੀਤ ਸਿੰਘ ਨੂੰ ਤਾਂ ਸ਼ਿਕੰਜੇ ਦੇ ਵਿੱਚ ਲੈਣਾ ਹੀ ਲੈਣਾ, ਉਦੋਂ ਕਹਿੰਦੇ ਫਿਰ ਉਹਨਾਂ ਨੇ ਹਰੇਕ ਕੱਲੀ ਕੱਲੀ ਗੱਲ ਇਹਨਾਂ ਦੀ ਦੇਖੀ ਵੀ ਕਿੱਥੇ ਫਸ ਸਕਦਾ ਇਹ ਬੰਦਾ। ਤਾਂ ਉਹਨਾਂ ਨੇ ਦੇਖਿਆ ਕਿ ਜਿੱਥੇ ਇਹਦਾ ਜਨਮ ਹੋਇਆ, ਪਤਾ ਨਹੀਂ ਚੰਡੀਗੜ੍ਹ ਦੇ ਕੋਈ ਹਸਪੀਟਲ, ਪਤਾ ਨਹੀਂ ਬੱਤੀ ਹੈ, ਪਤਾ ਨਹੀਂ ਕੋਈ ਸੋਲਾਂ ਦਾ ਹਸਪੀਟਲ ਹੈ, ਕਹਿੰਦੇ ਉੱਥੇ ਜਿਹੜਾ ਹਰਪ੍ਰੀਤ ਸਿੰਘ ਦੇ ਫਾਦਰ ਦਾ ਨਾਮ ਹੈ, ਉਹੀ ਹਰਪ੍ਰੀਤ ਸਿੰਘ ਦੇ ਕਿਸੇ ਰਿਸ਼ਤੇਦਾਰੀ ਦੇ ਵਿੱਚ ਕੋਈ ਇੰਟਰਕਾਸਟ ਮੈਰਿਜ ਹੋਈ ਹੈ, ਤੇ ਉਹਨਾਂ ਬੰਦੇ ਦਾ ਨਾਮ ਵੀ ਜਿਹਦੇ ਨਾਲ ਮੈਰਿਜ ਹੋਈ ਹੈ ਇਹਨਾਂ ਦੀ ਕਿਸੇ ਲੜਕੀ ਦੀ, ਉਹਦਾ ਨਾਮ ਵੀ ਉਹੀ ਸੀ ਜਿਹੜਾ ਹਰਪ੍ਰੀਤ ਸਿੰਘ ਦੇ ਫਾਦਰ ਦਾ ਨਾਮ ਸੀ।
ਹੂੰ ਚੰਡੀਗੜ੍ਹ ਦੇ ਇੱਕ ਹਸਪੀਟਲ ਦੇ ਵਿੱਚ। ਹੂੰ ਹੂੰ
ਪਰ ਉਹ ਬੰਦਾ ਐਸਸੀ ਸਰਟੀ ਐਸਸੀ ਕਹਿ ਸਕਦੇ ਹਾਂ ਕਿ ਭਾਈਚਾਰੇ ਦਾ ਸੀਗਾ, ਦਲਿਤ ਭਾਈਚਾਰੇ ਤੋਂ, ਤੇ ਉਹਦਾ ਨਾਮ ਕਹਿੰਦੇ ਲਿਖਤ ਪੜਤ ਜਿਵੇਂ ਆਪਾਂ ਡਾਕੂਮੈਂਟ ਦੇ ਵਿੱਚ ਦੇਖਦੇ ਹਾਂ ਜਨਮ ਸਰਟੀਫਿਕੇਟ ਤੇ, ਉਸ ਬੰਦੇ ਦਾ ਨਾਮ ਲਿਖਾਤਾ।
ਭਾਈਚਾਰਾ, ਦਲਿਤ ਭਾਈਚਾਰੇ ਤੋਂ।
ਤੇ ਉਸ ਤੋਂ ਬਾਅਦ ਉਹੀ ਗੱਲ ਕਹਿੰਦੇ ਚੱਲੀ ਗਈ ਕਿ ਐਸਸੀ ਸਰਟੀਫਿਕੇਟ ਬਣ ਗਿਆ, ਜੋ ਜਮਾਂਦਰੂ ਨੂੰ ਜਿਹੜਾ ਨਾਂ ਲਿਖਾਇਆ ਜਨਮ ਸਰਟੀਫਿਕੇਟ, ਤਾਂ ਫਿਰ ਅਫੀਸ਼ੀਅਲੀ ਤਾਂ ਉਹੀ ਚੱਲਣਾ ਡਾਕੂਮੈਂਟੇਸ਼ਨ ਵਾਲਾ। ਤਾਂ ਉਸ ਤੋਂ ਬਾਅਦ ਕਹਿੰਦੇ ਫਿਰ ਮਲਵਿੰਦਰ ਸਿੰਘ ਨੇ ਇੱਕ ਕਿਹਾ ਜਾਂਦਾ ਕਿ ਜਿਹੜਾ ਮੋਰਚਾ ਲੱਗਿਆ ਸੀ ਉਸ ਦੇ ਪਿੱਛੇ ਵੀ ਮਲਵਿੰਦਰ ਸਿੰਘ ਸਿੱਧੂ ਦਾ ਹੱਥ ਸੀ ਕਿ ਭਾਈ ਮੋਰਚਾ ਲੱਗਿਆ ਰਹੇ। ਪਰ ਜਿਵੇਂ ਤੁਸੀਂ ਦੱਸਿਆ ਕਿ ਉਸ ਤੋਂ ਬਾਅਦ ਇੱਕ ਪੱਤਰਕਾਰ ਜਿਨ੍ਹਾਂ ਨੇ ਬਹੁਤ ਸਾਰੀਆਂ ਰਿਪੋਰਟਾਂ ਬਣਾਈਆਂ, ਪਰ ਉਸ ਤੋਂ ਬਾਅਦ ਕਹਿੰਦੇ ਫਿਰ ਹੋਰ ਵੀ ਨਾਮੀ ਗ੍ਰਾਮੀ ਬੰਦਿਆਂ ਦੇ ਨਾਂ ਆਏ ਕਿ ਇਹ ਵੀ ਜਿਹੜੇ ਆ ਗਲਤ ਜਾਲੀ ਸਰਟੀਫਿਕੇਟ ਲੈ ਕੇ ਨੌਕਰੀ ਕਰ ਰਿਹਾ। ਤਾਂ ਜਿਸ ਹਿਸਾਬ ਨਾਲ ਆਪਾਂ ਕੇਸ ਦੀ ਗੱਲ ਕਰ ਰਹੇ ਹਾਂਗੇ, ਪਰ ਇੱਕ ਪਾਸੇ ਤਾਂ ਇਹ ਕੇਸ ਹੈ, ਦੂਜੇ ਪਾਸੇ AIG ਦਾ ਅਹੁਦਾ। AIG ਵਿਕਰਮ ਉਹ ਹੁੰਦੇ ਆ ਜਿਨ੍ਹਾਂ ਨੂੰ ਮੰਨ ਲਓ ਕੋਈ ਵੀ ਪੁਲਿਸ ਆਫੀਸਰ ਹੁੰਦਾ ਵੱਡੇ ਲੈਵਲ ਦਾ, ਤਾਂ ਉਹਨਾਂ ਦਾ ਬੜਾ ਤਜਰਬਾ ਹੁੰਦਾ, ਟ੍ਰੇਨਿੰਗ ਹਾਰਡਕੋਰ ਹੁੰਦੀ ਹੈ।
ਹੂੰ
ਉਹਨਾਂ ਨੂੰ ਤਾਂ ਸਗੋਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਲੰਘਣਾ ਕਿਵੇਂ ਹੈ ਇਹ ਸਿਖਾਇਆ ਜਾਂਦਾ ਹੈਗਾ, ਕਿਵੇਂ ਤੁਸੀਂ ਆਪਦੇ ਇਮੋਸ਼ਨਸ ਕੰਟਰੋਲ ਕਰਨੇ ਆ, ਤੁਸੀਂ ਆਪਦਾ ਗੁੱਸਾ ਨਹੀਂ ਕਿਸੇ ਤੇ ਲਾ ਸਕਦੇ।
ਕਿਵੇਂ ਕੰਟਰੋਲ ਕਰਨਾ ਆਪਣੇ ਆਪ ਦੇ ਉੱਪਰ, ਔਰ ਬਹੁਤ ਸਾਰੀ ਸਰਵਿਸ ਮਨਦੀਪ ਕਰ ਲਈ ਹੁੰਦੀ ਹੈ ਔਰ ਇਹਨਾਂ ਨੇ।
ਹੂੰ ਪਰ ਉਹੀ ਮੈਂ ਪੁੱਛਦਾ ਸੀ ਕਿ ਆਖਰਕਾਰ ਇਹੋ ਜਿਹਾ ਕੀ ਜਿਹੜਾ ਉਹਨਾਂ ਦੇ ਦਿਮਾਗ ਨੂੰ ਚੜ੍ਹ ਗਿਆ, ਸਾਰਾ ਕੁਝ ਭੁੱਲ ਗਿਆ।
ਔਰ
ਹਾਲਾਂਕਿ ਉਹਨਾਂ ਨੂੰ ਕਾਨੂੰਨ ਚੰਗੀ ਤਰ੍ਹਾਂ ਪੜ੍ਹਿਆ AIG ਨੇ, ਉਹਨਾਂ ਨੂੰ ਪਤਾ ਹੈ ਕਿ ਇਸ ਦਾ ਅੰਜਾਮ ਕੀ ਹੋਣਾ।
ਮਨਦੀਪ, ਹੋਇਆ ਕੀ ਬੇਸਿਕਲੀ, ਜਦੋਂ ਸਵਾਲ ਇਸ ਤਰ੍ਹਾਂ ਦੇ ਉੱਠਦੇ ਆ ਕਿ ਜਦੋਂ ਆਮ ਲੋਕ ਕਹਿੰਦੇ ਆ ਕਿ ਸਾਡੇ ਤੇ ਧੱਕਾ ਕੀਤਾ ਪੁਲਿਸ ਨੇ, ਸਾਡੇ ਮੁੰਡਿਆਂ ਨੂੰ ਤਾਂ ਹਥਿਆਰ ਚੁੱਕਣੇ ਪੈ ਗਏ, ਜਿੰਨੇ ਵੀ ਪਿਛਲੇ ਦਿਨੀ ਗੈਂਗਸਟਰ ਬਣੇ ਆ ਮੁੰਡੇ ਜਾਂ ਜਿਨ੍ਹਾਂ ਦੇ ਪਰਿਵਾਰਾਂ ਦੇ ਬਿਆਨ ਆਏ ਜਾਂ ਜਿੰਨੇ ਮਾਰੇ ਗਏ ਐਨਕਾਊਂਟਰ ਅਪਰਾਧ 'ਚ ਗਏ ਆ, ਉਹਨਾਂ ਨੇ ਉਹਨਾਂ ਦੇ ਪਰਿਵਾਰਾਂ ਨੇ ਇਹ ਗੱਲ ਕਹੀ ਕਿ ਸਾਨੂੰ ਪੁਲਿਸ ਨੇ ਬਣਾਤਾ।
ਅਪਰਾਧ 'ਚ ਗਏ ਆ ਜਿੰਨੇ। ਹੂੰ
ਪਰ ਤੁਸੀਂ ਇਹ ਦੇਖੋ ਕਿ AIG ਰੈਂਕ ਦਾ ਅਫਸਰ ਜਿਹੜਾ ਹਾਲਾਂਕਿ ਸਸਪੈਂਡ ਚੱਲ ਰਿਹਾ ਸੀਗਾ, ਔਰ ਉਸ ਅਫਸਰ ਨੂੰ ਹਥਿਆਰ ਚੁੱਕਣਾ ਪੈ ਗਿਆ।
ਹੂੰ
ਉਹ ਕੀ ਇੰਨਾ ਫਰਸਟ੍ਰੇਟ ਹੋ ਗਿਆ ਕਿ ਉਸ ਨੂੰ ਇਹ ਨਹੀਂ ਪਤਾ ਸੀਗਾ? ਉਸ ਨੂੰ ਸਾਰਾ ਪਤਾ ਸੀਗਾ ਕਿ ਭਾਈ ਮੈਨੂੰ ਸਜ਼ਾ ਹੋਊਗੀ ਜੇ ਮੈਂ ਇਹਨੂੰ ਮਾਰ ਵੀ ਦਿੱਤਾ। ਉਹਨੇ ਤੈਅ ਕਰਕੇ ਮਿੱਥ ਕੇ ਮਾਰਿਆ, ਦੇਖੋ ਤੁਸੀਂ। ਪਰ ਉਸ ਨੂੰ ਇਹ ਵੀ ਹੈ ਕਿ ਨਾਲ ਦੇ ਜਿਹੜੇ ਪੁਲਿਸ ਦੇ ਸਾਥੀ ਸੀ, ਕਿਸੇ ਦਾ ਕੋਈ ਸਪੋਰਟ ਨਹੀਂ ਮਿਲਿਆ ਉਹਨੂੰ, ਕਿਉਂਕਿ ਪੂਰੀ ਲੌਬੀ ਜਦੋਂ ਉਸਨੇ ਇਹ ਮੁੱਦਾ ਚੁੱਕਿਆ ਐਸਸੀ ਸਰਟੀਫਿਕੇਟ ਵਾਲਾ, ਉਦੋਂ ਮੋਸਟਲੀ ਅਫਸਰ ਉਹਦੇ ਅਗੇਂਸਟ ਹੋ ਗਏ।
ਹੂੰ ਹੂੰ
ਉਸ ਤੋਂ ਬਾਅਦ ਹੀ ਇਹ ਸਾਰੀ ਮਸ਼ੀਨ ਸ਼ੁਰੂ ਹੁੰਦੀ ਹੈ, ਸਾਰੀ ਕਹਾਣੀ ਸ਼ੁਰੂ ਹੁੰਦੀ ਹੈ। ਤਾਂ ਉਸ ਨੂੰ ਪੁਲਿਸ ਨੇ, ਕਿਸੇ ਅਫਸਰ ਨੇ ਸਪੋਰਟ ਨਹੀਂ ਕੀਤਾ, ਬਲਕਿ ਉਹਨੂੰ ਰਗੜਿਆ ਫਿਰ ਫੜ ਕੇ, ਕਿਉਂਕਿ ਹੋਰ ਵੀ ਬਹੁਤ ਸਾਰੇ ਹੋ ਸਕਦਾ ਕਿ ਕੇਸ ਇਦਾਂ ਦੇ ਉਜਾਗਰ ਹੋ ਜਾਂਦੇ ਐਸਸੀ ਸਰਟੀਫਿਕੇਟ ਵਾਲੇ।
ਹੂੰ
ਪਰ ਸਨਕੀ ਸੀਗਾ malwinder sidhu ਜੋ ਹੈ, ਸਨਕੀ ਕਿਸਮ ਦਾ ਬੰਦਾ, ਇੱਕ ਚੀਜ਼ ਨੂੰ ਲੈ ਕੇ ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ ਕਿ ਉਹਨੂੰ ਕਿਸੇ ਤੇ ਯਕੀਨ ਹੀ ਨਹੀਂ ਹੈ, ਸ਼ੱਕੀ ਕਿਸਮ ਦਾ ਵਿਅਕਤੀ ਹੈ ਉਹ, ਔਰ ਹਰੇਕ ਚੀਜ਼ ਨੂੰ ਆਪਦੇ ਅੰਡਰਵੀਅਰ ਦੇ ਵਿੱਚ ਪਾ ਕੇ ਰਿਕਾਰਡ ਕਰਨਾ ਕੋਈ ਚੰਗੀ ਗੱਲ ਨਹੀਂ ਹੈ ਵੈਸੇ ਬੇਸਿਕਲੀ।
ਹੂੰ ਹੂੰ
ਪਰ ਜੋ ਕੁਝ ਹੋਇਆ, ਘਰੇਲੂ ਕਲੇਸ਼ ਇਹਦੀ ਜੜ ਹੈ, ਇਹਦੇ ਪਿੱਛੇ ਘਰੇਲੂ ਕਲੇਸ਼, ਪਰਿਵਾਰ ਦੇ ਵਿੱਚ ਇੰਟਰਫੇਰੈਂਸ, ਫਿਰ ਉਸ ਤੋਂ ਬਾਅਦ ਈਗੋ ਕਲੈਸ਼ ਹੋ ਜਾਂਦਾ, ਫਿਰ ਜਦੋਂ ਫੈਮਲੀਜ਼ ਇਨਵੋਲਵ ਹੋ ਜਾਂਦੀਆਂ ਘਰਾਂ ਦੇ ਵਿੱਚ, ਔਰ ਉਦੋਂ ਕਲੈਸ਼ ਸੁਲਝਾਉਣ ਦੇ ਬਜਾਏ ਜਦੋਂ ਈਗੋ ਹਾਈ ਹੋ ਜਾਂਦੀ ਹੈ, ਔਰ ਇਸ ਇਸ ਰਿਸ਼ਤੇ ਦੇ ਵਿੱਚ ਵੀ ਐਂ ਹੋਇਆ ਮਨਦੀਪ, ਕਿਉਂਕਿ ਜਿੰਨਾ ਕੁ ਅਸੀਂ ਸਮਝ ਪਾਏ ਇਸ ਚੀਜ਼ ਨੂੰ, ਇੱਕ ਘਰੇਲੂ ਕਲੇਸ਼ ਇਸ ਪੂਰੇ ਮਸਲੇ ਦੀ ਵਜ੍ਹਾ ਬਣਿਆ।
ਹੂੰ
ਦੋ ਪਰਿਵਾਰਾਂ ਦਾ ਰਿਸ਼ਤਾ ਸੀਗਾ ਜੋ ਕਿ ਚਲੋ ਪਰਿਵਾਰ ਤਾਂ ਜੁੜਦੇ, ਪਰ ਨਿਭਣੀ ਦੋਵਾਂ ਦੀ ਸੀ ਆਪਸ ਦੇ ਵਿੱਚ।
ਹੂੰ
ਖੈਰ, ਪਰ ਜਦੋਂ ਇੰਟਰਫੇਰੈਂਸ ਜ਼ਿਆਦਾ ਵੱਧ ਗਈ, ਕਲੈਸ਼ ਵਧਿਆ, ਉਸ ਤੋਂ ਬਾਅਦ ਇਹ ਚਾਹੁੰਦੇ ਸੀਗੇ ਕਿ ਸਿੱਧੂ ਆਪਦੇ ਸਹੁਰੇ ਦਾ ਜਿਹੜਾ ਇੰਟਰਫੇਰੈਂਸ ਘਰ ਦੇ ਵਿੱਚ ਨਾ ਹੋਵੇ, ਪਰ ਫਿਰ ਜਦੋਂ ਮਾਮਲਾ ਵਧਿਆ, ਉਦੋਂ ਦਾਜ ਦਾ ਕੇਸ ਕੀਤਾ ਕੁੜੀ ਨੇ, ਫਿਰ ਇਹਨੂੰ ਜੇਲ੍ਹ ਜਾਣਾ ਪਿਆ ਇਹ ਜੋ ਅਫਸਰ ਨੂੰ, ਜੋ malwinder sidhu ਦੇ ਜਵਾਈ ਨੂੰ।
ਹੂੰ
ਉਸ ਤੋਂ ਬਾਅਦ ਟਸਲ ਹੋਰ ਵੱਧਦੀ ਗਈ, ਫਿਰ ਪਲਾਨ ਹੋਇਆ ਕਿ ਭਾਈ ਇਹਨੂੰ ਰਗੜਿਆ ਜਾਵੇ, ਜਿਵੇਂ ਸਿੱਧੂ ਨੇ ਦੱਸਿਆ ਆਪਦੇ ਦੋਸਤਾਂ ਨੂੰ ਕਿ ਭਾਈ ਫਿਰ ਵਿਜੀਲੈਂਸ ਦੇ ਵਿੱਚ ਕੇਸ ਜਾਂਦਾ, ਵਿਜੀਲੈਂਸ ਨੇ ਰਫਤਾਰ ਇੰਨੀ ਫੜੀ ਕਿ ਜਲਦੀ ਤੋਂ ਜਲਦੀ ਇਸ ਕੇਸ ਦੇ ਵਿੱਚ ਕਾਰਵਾਈ ਹੋਈ। ਫਿਰ ਉਹ ਰਿਕਾਰਡਰ ਵੀ ਜਦੋਂ ਹੱਥੋਂ ਪਾਈ ਹੁੰਦੀ ਹੈ ਉਸਦੀ ਵਿਜੀਲੈਂਸ ਦੇ ਅਫਸਰਾਂ ਦੇ ਨਾਲ, ਉਦੋਂ ਰਿਕਾਰਡਰ ਉਹਦੇ ਅੰਡਰਵੇਅਰ ਦੇ ਵਿੱਚੋਂ ਹੀ ਬਰਾਮਦ ਹੋਇਆ ਸੀ, ਉਹਦੇ ਚੋਂ ਹੀ ਕਈ ਕਲਿੱਪ ਮਿਲੇ ਵੀ। ਤਾਂ ਇਹ ਦੇਖੋ ਕਿਵੇਂ ਸਾਈਕੋਲੋਜੀਕਲੀ ਉਹ ਬੰਦੇ ਬੰਦਾ ਕਿੰਨਾ ਸਫਰ ਕਰ ਚੁੱਕਿਆ ਹੋਊਗਾ। ਹਾਲਾਂਕਿ ਅਸੀਂ ਉਹਨੂੰ ਠਹਿਰਾ ਨਹੀਂ ਰਹੇ ਠੀਕ ਕਿ ਉਹਨੇ ਵਧੀਆ ਕੀਤਾ, ਉਸਨੇ ਬਹੁਤ ਘਟੀਆ ਕਰਤੂਤ ਕੀਤੀ ਹੈ।
ਹੂੰ
ਜਿੱਥੇ ਲੋਕਾਂ ਨੂੰ ਨਿਆਂ ਮਿਲਣਾ ਅਦਾਲਤ ਦੇ ਵਿੱਚ, ਉਸੇ ਅਦਾਲਤ ਦੇ ਵਿੱਚ ਜਾ ਕੇ ਉਸਨੇ ਆਪਦੇ ਜਵਾਈ ਦਾ ਕਤਲ ਕੀਤਾ।
ਹੂੰ ਇੱਕ ਇਹ ਵੀ ਕਿਹਾ ਜਾ ਰਿਹਾ ਕਿ ਵਿਕਰਮ ਕਹਿੰਦੇ ਜਦੋਂ ਬੜਾ ਉਹਨੂੰ ਕਹਿੰਦੇ ਗੱਲਾਂ ਦੇ ਵਿੱਚ ਲਾ ਕੇ ਲਿਆਂਦਾ ਸੀ, ਦੋ ਤਿੰਨ ਦਿਨ ਪਹਿਲਾਂ ਪ੍ਰੋਪਰ ਗੱਲਬਾਤ ਕੀਤੀ ਗਈ ਹਰਪ੍ਰੀਤ ਸਿੰਘ ਨਾਲ malwinder sidhu ਦੇ ਵੱਲੋਂ ਕਿ ਆ ਜਾਓ ਆਪਾਂ ਬੈਠਦੇ ਹਾਂ, ਹੁਣ ਤਾਂ ਬਹੁਤ ਟਾਈਮ ਹੋ ਗਿਆ, ਸੈੱਟ ਕਰਦੇ ਹਾਂ।
ਦੇਖੋ ਹੂੰ ਮਨਦੀਪ ਹੂੰ ਹੂੰ ਹੂੰ
ਤੇ ਪਿਸਟਲ ਦੀ ਜਿਹੜੀ ਤੁਸੀਂ ਗੱਲ ਕੀਤੀ, ਉਹ ਵੀ ਕਹਿੰਦੇ ਉਹਨੇ ਆਪਣੇ ਮੁੰਡੇ ਨੂੰ ਕਹਿੰਦੇ ਹੋ ਸਕਦਾ ਕਿ ਉਹ ਮੁੰਡੇ ਨੂੰ ਫੜਾਇਆ ਹੋਵੇ, ਕਿਉਂਕਿ ਮੁੰਡਾ ਵੀ ਉਹਦਾ ਨਾਲ ਗਿਆ ਸੀਗਾ ਕਚਹਿਰੀਆਂ 'ਚ। ਤੇ ਕਹਿੰਦੇ ਬਾਅਦ ਦੇ ਵਿੱਚ ਜਦੋਂ ਉੱਥੇ ਬੈਠੇ ਸੀ ਤਾਂ ਜੱਜ ਸਾਹਿਬ ਦੇ ਮੂਹਰੇ ਉਹਨੇ ਖੁਦ ਕਿਹਾ ਕਿ ਮੈਂ, ਕਿਉਂਕਿ ਇੱਕ ਸਮਾਂ ਦਿੰਦੇ ਹੁੰਦਾ ਜੱਜ ਸਾਹਿਬ ਕਿ ਭਾਈ ਠੀਕ ਆ ਤੁਸੀਂ ਆਪਦੀ ਗੱਲਬਾਤ ਨਿਬੇੜ ਲਿਓ, ਤੁਹਾਡੀ ਨਿਬੜਦੀ ਹੈ, ਫਿਰ ਤੁਸੀਂ ਮੈਨੂੰ ਦੱਸ ਦਿਓ।
ਹੂੰ ਹੂੰ
ਤੇ ਉਸ ਤੋਂ ਬਾਅਦ ਕਹਿੰਦੇ ਉਹਨੇ ਹਰਪ੍ਰੀਤ ਸਿੰਘ ਨੂੰ ਕਿਹਾ ਕਿ ਮੈਂ ਵਾਸ਼ਰੂਮ ਜਾਣਾ, ਤੇ ਕਿਉਂਕਿ ਕਹਿੰਦੇ ਪਿਛਲੇ ਦਿਨਾਂ ਦੇ ਵਿੱਚ ਉਹ ਕਾਫੀ ਲੰਗੜਾ ਕੇ ਜਾਂ ਕੁਛ ਐਦਾਂ ਦਾ ਤੁਰਦਾ ਸੀ ਕਿ ਮੈਂ ਠੀਕ ਨਹੀਂ, ਜਾਂ ਉਹ ਬਿਹੇਵ ਇਸ ਤਰ੍ਹਾਂ ਦਾ ਕਰ ਰਿਹਾ ਸੀ, ਬੋਡੀ ਲੈਂਗੁਏਜ ਉਸਦੀ।
ਹੂੰ
ਜਿਵੇਂ ਕਹਿੰਦੇ ਉਹ ਬਾਹਰ ਲੈ ਕੇ ਜਾਣ ਲੱਗਿਆ ਉਸ ਨੂੰ ਤੇ ਸਾਹਮਣੇ ਉਹਦਾ ਜਿਹੜਾ malwinder sidhu ਦਾ ਮੁੰਡਾ ਖੜਾ ਸੀ, ਤੇ ਉਦੋਂ ਹੀ ਕਹਿੰਦੇ ਪਰ ਇਹ ਗੱਲ ਨਹੀਂ ਪਤਾ ਲੱਗੀ ਕਿ ਪਿਸਟਲ ਕਿਹਨੇ ਫੜਾਇਆ ਤੇ ਕਦੋਂ ਫੜਾਇਆ।
ਦੇਖੋ, ਜਿਹੜੀ ਹਰਪ੍ਰੀਤ ਸਿੰਘ ਦੀ ਫੈਮਿਲੀ ਹੈ ਉਹ ਇਲਜ਼ਾਮ ਲਾ ਰਹੀ ਹੈ ਹਰਪ੍ਰੀਤ ਦੇ ਚਾਚੇ ਕਿ ਤਾਏ ਦੇ ਉੱਪਰ, ਕਿਉਂਕਿ ਹਰਪ੍ਰੀਤ ਸਿੰਘ ਦੀ ਮਾਤਾ ਦਾ ਕੱਲ pro punjab tv ਤੇ ਮੇਰੇ ਨਾਲ ਗੱਲਬਾਤ ਕਰਦੇ ਉਹਨਾਂ ਨੇ ਦੱਸੀ ਹੈ ਗੱਲ ਕਿ ਕੁਲਦੀਪ ਸਿੰਘ ਨੇ, ਜਿਹੜਾ ਮੇਰਾ ਦੇਵਰ ਹੈ, ਯਾਨੀ ਕਿ ਹਰਪ੍ਰੀਤ ਦਾ ਚਾਚਾ, ਉਹਨੇ ਕਿਹਾ ਕਿ ਉਹਨੇ ਵੈਪਨ ਦਿੱਤਾ ਲਿਆ ਕੇ, ਇਹ ਗੱਲ ਉਹਨਾਂ ਨੇ ਕਹੀ ਹੈ।
ਹੂੰ ਹੂੰ
ਹਾਲਾਂਕਿ court ਦੇ ਵਿੱਚ ਕੈਮਰੇ ਲੱਗੇ ਹੋਣਗੇ, ਉੱਥੋਂ ਪਤਾ ਲੱਗ ਜਾਣੇ।
ਅੱਛਾ, ਹਰਪ੍ਰੀਤ ਸਿੰਘ ਦੇ ਸਕੇ ਚਾਚੇ ਨੇ।
ਹਰਪ੍ਰੀਤ ਸਿੰਘ ਦੇ ਸਕੇ ਚਾਚੇ ਨੇ ਲਿਆ ਕੇ ਪਿਸਤੌਲ ਦਿੱਤਾ ਆਪਦੇ ਭਤੀਜੇ ਦੇ ਮਰਡਰ ਵਾਸਤੇ, ਇਹ ਗੱਲ ਹਰਪ੍ਰੀਤ ਦੀ ਮਾਤਾ ਨੇ ਕਹੀ ਹੈ।
ਹੂੰ ਹੂੰ
ਔਰ ਉੱਥੇ ਹੀ ਜਦੋਂ ਇਹ ਪੂਰਾ ਮਸਲਾ ਹੁੰਦਾ, ਔਰ ਇਸ ਤੋਂ ਪਹਿਲਾਂ ਅੰਬਾਲੇ ਦੇ ਵਿੱਚ ਵੀ ਇੱਕ ਮੀਟਿੰਗ ਹੋਈ ਸੀ, ਕਹਿੰਦੇ ਕਿ ਉੱਥੇ ਬੁਲਾਇਆ ਗਿਆ ਸੀ, ਮੀਟਿੰਗ ਹੋਣੀ ਸੀ, ਉੱਥੇ ਆਇਆ ਨਹੀਂ। ਹਰਪ੍ਰੀਤ ਨੂੰ ਪਤਾ ਸੀਗਾ ਵੀ ਕੁਛ ਨਾ ਕੁਛ ਇਹ ਗਲਤ ਕਰ ਸਕਦੇ ਆ।
ਹੂੰ
ਤਾਂ ਉਸ ਤੋਂ ਬਾਅਦ ਹੀ ਫਿਰ ਫਰਸਟ੍ਰੇਸ਼ਨ ਜਿਹੜੀ ਆ ਵੱਧ ਜਾਂਦੀ ਹੈ malwinder sidhu ਦੀ। ਇੱਕ ਤਾਂ ਵਿਜੀਲੈਂਸ ਵਾਲਾ ਕੇਸ ਹੋ ਗਿਆ, ਫਿਰ ਕੁੜੀ ਵਾਲਾ ਜਦੋਂ ਖੁਦ ਹੀ ਦਾ ਮਸਲਾ ਹੋ ਗਿਆ, ਕੁੜੀ ਨੂੰ ਉਸਨੇ ਕੈਨੇਡਾ ਭੇਜ ਦਿੱਤਾ, ਆਪਣੀ ਕੁੜੀ ਜੋ ਉਸਦੀ ਅਮਿਤ ਡਾਕਟਰ ਅਮਿਤੋਜ ਕੌਰ, ਤਾਂ ਫਰਸਟ੍ਰੇਸ਼ਨ ਜ਼ਿਆਦਾ ਵੱਧ ਗਈ।
ਹੂੰ
ਔਰ ਆਪਸ ਦੇ ਵਿੱਚ ਵੀ ਕਹਿੰਦੇ ਕਿ ਥੋੜੀ ਬਹੁਤ ਤਲਖੀ ਇਹਨਾਂ 'ਚ malwinder sidhu ਔਰ ਇਹਨਾਂ ਦੀ ਵਾਈਫ ਦੇ ਵਿੱਚ ਵੀ ਥੋੜਾ ਬਹੁਤ ਇਹ ਹੋਇਆ।
ਹੂੰ
ਉਹਨੂੰ ਇਹ ਲੱਗਦਾ ਰਹਿੰਦਾ ਸੀ, ਇਹ ਇਨਸਿਕਿਉਰਿਟੀ ਸੀ ਕਿ ਜਿੱਦਾਂ ਦੇ ਕੰਮ ਇਹ ਕਰ ਰਿਹਾ, ਜਿਹੜੇ ਰੌਲੇ 'ਚ ਪੈ ਗਿਆ, ਇਹ ਨਾ ਹੋਵੇ ਕਿ ਕਿਤੇ ਮੇਰੇ ਮੁੰਡੇ ਦਾ ਵੀ ਨਾ ਆ ਜਾਏ ਕਿਧਰੇ।
ਇਹ malwinder sidhu ਦੀ ਵਾਈਫ ਨੂੰ ਲੱਗਣ ਲੱਗ ਗਿਆ ਕਿ ਮੇਰੇ ਮੁੰਡੇ ਨੂੰ ਵੀ ਕਿਤੇ ਇਨਵੋਲਵ ਨਾ ਕਰ ਲਿਆ ਜਾਵੇ। ਹੁਣ ਵੀ ਉਸ ਨੂੰ ਇਹ ਲੱਗ ਰਿਹਾ ਕਿ ਇਸ ਕੇਸ ਦੇ ਵਿੱਚ ਵੀ, ਕਿਉਂਕਿ ਹੁਣ ਤਾਂ ਦੇਖੋ ਕਿ ਇੰਨਾ ਕਤਲ ਦਾ ਕੇਸ ਹੈ, court ਦੇ ਅੰਦਰ ਮੌਕੇ ਤੇ ਜੱਜ ਸਾਹਿਬ ਨੇ ਵੀ ਆ ਕੇ ਦੇਖ ਲਿਆ ਹੋਊਗਾ ਮੌਕਾ, ਸੈਸ਼ਨ ਜੱਜ ਜੋ ਸੀਗੇ, ਕੀ ਹੋਇਆ, ਕੀ ਪੂਰੀ ਘਟਨਾ ਸਾਰੀ ਔਨ ਰਿਕਾਰਡ ਹੋ ਗਈ ਔਰ ਹਾਈਲਾਈਟਡ ਹਾਈ ਪ੍ਰੋਫਾਈਲ ਕੇਸ ਹੋ ਗਿਆ, ਅਫਸਰ ਟੂ ਅਫਸਰ ਹੋ ਗਿਆ ਇੱਕ ਤਾਂ ਕਲੈਸ਼ ਇਹ। ਤਾਂ ਉਸ ਤੋਂ ਬਾਅਦ ਮਨਦੀਪ, ਇਹ ਅੰਬਾਲਾ ਦੇ ਵਿੱਚ ਜਿਹੜੀ ਮੀਟਿੰਗ ਸੀ ਉਦੋਂ ਵੀ ਬਾਅਦ ਦੱਸਦੇ ਕਿ ਗਾਲੀ ਗਲੋਚ ਵੀ ਹੋਇਆ ਇਹਨਾਂ ਦਾ, ਪਰ ਫਿਰ ਬਾਅਦ ਵਿੱਚ ਕਹਿੰਦੇ ਕਿ ਇਹਨਾਂ ਨੇ ਮਨਾਇਆ ਵੀ ਚਲੋ ਜੋ ਗਲਤੀਆਂ ਹੋਈਆਂ ਉਹ ਆਪਾਂ ਛੱਡ ਦਈਏ, ਛੱਡ ਕੇ ਆਪਾਂ ਇੱਕ ਪਰਿਵਾਰ ਆ, ਪਰਿਵਾਰ ਆਪਣਾ ਤੁਸੀਂ ਘਰ ਵਸਾਓ, ਛੱਡੋ ਜਿਹੜੀਆਂ ਗੱਲਾਂ ਹੋਈਆਂ ਉਹਨਾਂ ਨੂੰ ਮੁਕਾਈਏ। ਤਾਂ court ਦੇ ਵਿੱਚ ਬੇਸਿਕਲੀ ਵੀ ਜੇ ਨਹੀਂ ਵੀ ਗੱਲ ਬਣ ਰਹੀ ਤਾਂ ਆਪਾਂ ਛੱਡੀਏ ਇੱਕ ਦੂਸਰੇ ਦਾ ਖਹਿੜਾ, ਜੋ ਵੀ ਹੋ ਗਿਆ, ਇਹ ਕਹਿ ਕੇ ਮਨਾ ਕੇ ਲਿਆਂਦਾ ਗਿਆ ਸੀ।
ਜਿਉਂ ਹੀ ਅੱਗੇ। ਹੂੰ
ਕਿਉਂਕਿ ਦੇਖੋ ਜਿਹੜਾ ਇੱਕ ਦਿੱਲੀ 'ਚ ਅਫਸਰ ਲੱਗਿਆ ਹੋਇਆ, I R S ਅਫਸਰ ਆ ਉਹ, ਔਰ ਉਹਨੂੰ ਵੀ ਵਾਰ-ਵਾਰ ਆਉਣਾ ਪੈ ਰਿਹਾ, ਜਾਂ ਉਹਦੀ ਵੀ ਮੈਂਟਲੀ ਸਿਚੁਏਸ਼ਨ ਦੇਖੋ, ਉਹਦੀ ਵੀ ਮੈਂਟਲੀ ਦਸ਼ਾ ਦੇਖੋ ਕੀ ਹੋਊਗੀ, ਔਰ ਦੂਜੇ ਪਾਸੇ ਇਸ ਅਫਸਰ ਦੀ ਦਸ਼ਾ ਦੇਖ ਲਓ ਮੈਂਟਲੀ ਕਿ ਕਿ ਜਿਹੜਾ ਵਿਜੀਲੈਂਸ ਦੇ ਅਫਸਰਾਂ ਨਾਲ ਲੜ ਰਿਹਾ, ਜਿਹੜਾ ਅੰਡਰਵੀਅਰ ਦੇ ਵਿੱਚ ਪਾ ਕੇ ਰਿਕਾਰਡਿੰਗਾਂ ਕਰ ਰਿਹਾ, ਔਰ ਦੋਵਾਂ ਦੀ ਮੈਂਟਲੀ ਤੁਸੀਂ ਸਿਚੁਏਸ਼ਨ ਦੇਖੋ ਤਾਂ ਮੈਨੂੰ ਲੱਗਦਾ ਠੀਕ ਨਹੀਂ ਹੋਏਗੀ।
ਹੂੰ ਹੂੰ ਹੂੰ
ਪਰ malwinder sidhu ਨੇ ਫਰਸਟ੍ਰੇਟ ਹੋ ਕੇ ਇਹ ਕਦਮ ਚੁੱਕਿਆ ਕਿ ਭਾਈ ਕੁਝ ਵੀ ਨਹੀਂ ਬਣ ਰਿਹਾ ਮੇਰਾ ਤਾਂ ਕਰੀਅਰ, ਉਹਨੂੰ ਲੱਗਦਾ ਕਿ ਮੇਰਾ ਤਬਾਹ ਹੋ ਗਿਆ, ਔਰ ਇਸੇ ਕਰਕੇ ਉਹਨੇ ਸੋਚਿਆ ਕਿ ਮੈਂ ਇਹਦਾ ਕਰੀਅਰ ਵੀ ਤਬਾਹ ਕਰ ਦਿਆਂ।
ਹੂੰ
ਉਹਨੂੰ ਇਹ ਲੱਗਿਆ ਕਿ ਮੈਂ ਤਾਂ ਸਾਰੇ ਪਾਸਿਓਂ ਰਗੜਿਆ ਗਿਆ, ਮੈਨੂੰ ਸਸਪੈਂਡ ਕਰ ਦਿੱਤਾ, ਮੇਰੀ ਕ੍ਰੈਡੀਬਿਲਟੀ ਖਤਮ ਹੋ ਚੁੱਕੀ ਹੈ, ਸਮਾਜ ਦੇ ਵਿੱਚ ਇੱਜ਼ਤ ਖਤਮ ਹੋ ਚੁੱਕੀ ਹੈ, ਰਿਸ਼ਤੇਦਾਰਾਂ ਦੇ ਵਿੱਚ ਕੋਈ ਪੁੱਛਦਾ ਨਹੀਂ ਮੈਨੂੰ, ਇੱਜ਼ਤ ਖਤਮ ਹੋ ਚੁੱਕੀ ਹੈ।
ਹੂੰ
ਵਿਜੀਲੈਂਸ ਨੇ ਜਿਹੜਾ ਕੇਸ ਕੀਤਾ ਉਹਨੂੰ ਲੱਗਦਾ ਸੀ ਕਿ ਇਹਦੇ ਵਿੱਚ ਸਜ਼ਾ ਹੋਊਗੀ ਕਿਉਂਕਿ ਸਾਰੀ ਅਫਸਰਸ਼ਾਹੀ malwinder sidhu ਦੇ ਖਿਲਾਫ ਹੋ ਗਈ ਸੀ। ਇਸ ਕਰਕੇ ਫਰਸਟ੍ਰੇਟ ਹੋ ਕੇ ਉਸਨੇ ਆਪਣੇ ਜਵਾਈ ਦਾ ਕਤਲ ਕੀਤਾ ਮਨਦੀਪ। ਇਸੇ ਕਰਕੇ ਉਹਨੇ ਕਦਮ ਚੁੱਕਿਆ ਜੋ ਕਿ ਅਤੇ ਨਿੰਦਣਯੋਗ ਵੀ ਆ ਜਿਸ ਤਰੀਕੇ ਨਾਲ ਉਹਨੇ ਕਰਿਆ, ਕਿਉਂਕਿ ਇੱਕ ਕਾਨੂੰਨ ਦਾ ਪਾਠ ਪੜ੍ਹਿਆ ਹੋਇਆ ਉਸ ਬੰਦੇ ਨੇ, ਜਿਹਨੇ ਬਹੁਤ ਸਾਰੇ ਲੋਕਾਂ ਨੂੰ ਅਰੈਸਟ ਕੀਤਾ ਹੋਊਗਾ, ਬਹੁਤ ਸਾਰੇ ਲੋਕਾਂ ਖਿਲਾਫ ਕਾਰਵਾਈ ਕਰਵਾਈ ਹੋਊਗੀ ਕਾਨੂੰਨ ਦੇ ਤਹਿਤ।
ਹੂੰ ਹੂੰ
ਉਹ ਕਹਿੰਦਾ ਹੋਊਗਾ ਜੀ ਕਾਨੂੰਨ ਦਾ ਪਾਲਣ ਕਰੋ, ਕਿਤੇ ਧਰਨੇ 'ਚ ਗਿਆ ਹੋਊਗਾ ਤਾਂ ਹੱਥ ਬੰਨ੍ਹ ਕੇ ਕਹਿੰਦਾ ਹੋਊਗਾ ਕਿ ਨਹੀਂ ਜੀ ਕਾਨੂੰਨ ਤੋਂ ਉੱਪਰ ਕੋਈ ਨਹੀਂ, ਕਾਨੂੰਨ ਦਾ ਪਾਲਣ ਕਰੋ।
ਹੂੰ
ਪਰ ਕੱਲ੍ਹ ਉਹਨੇ ਕਾਨੂੰਨ ਨੂੰ ਛਿੱਕੇ ਟੰਗ ਦਿੱਤਾ। ਉਹਨੇ ਰਿਵਾਲਵਰ ਦੇ ਨਾਲ ਦੇਖੋ ਕਿਵੇਂ ਪੰਜ ਛੇ ਗੋਲੀਆਂ ਦੱਸਿਆ ਜਾ ਰਿਹਾ ਕਿ ਮਾਰੀਆਂ, ਦੋ ਗੋਲੀਆਂ ਖਾਲੀ ਨਿਕਲ ਗਈਆਂ ਔਰ ਦੋ ਤਿੰਨ ਗੋਲੀਆਂ ਵੱਜੀਆਂ ਨੇ। ਪੋਸਟਮਾਰਟਮ ਦੇ ਲਈ ਹੁਣ ਬਾਡੀ ਭੇਜੀ ਹੋਈ ਹੈ। ਮੌਕੇ ਤੇ ਹਾਲਾਂਕਿ ਦਸ ਪੰਦਰਾਂ ਮਿੰਟਾਂ ਦਾ ਸਮਾਂ ਸੀਗਾ ਸ਼ਾਇਦ, ਪਰ ਦਸ ਪੰਦਰਾਂ ਮਿੰਟ ਦੇਖੋ ਤੁਸੀਂ ਕਿ ਲੋਕ ਜਿਹੜੇ ਆ ਵੀਡੀਓ ਬਣਾਉਂਦੇ ਰਹੇ, court 'ਚ ਭਗਦੜ ਮੱਚ ਜਾਂਦੀ ਹੈ ਜਦੋਂ ਗੋਲੀ ਚੱਲਦੀ ਹੈ।
ਹੂੰ ਹੂੰ
ਫਿਰ ਜਿਹੜਾ ਮੀਡੀਏਟਰ ਸੀਗਾ ਉਹ ਗੇਟ ਬੰਦ ਕਰ ਲੈਂਦਾ ਅੰਦਰੋਂ, ਔਰ ਉਸ ਦੀ ਮਾਤਾ ਦਾ ਵੀਡੀਓ ਆਇਆ ਜਿਹੜਾ ਕਿ ਲੱਤਾਂ ਮਾਰ ਰਹੀ ਹੈ ਉਸ ਗੇਟ ਤੇ ਕਿ ਭਾਈ ਤੂੰ ਗੇਟ ਖੋਲ, ਗੇਟ ਖੋਲ, ਇਹਨੂੰ ਚੱਕ ਕੇ ਲੈ ਚੱਲੀਏ ਜਲਦੀ।
ਅੱਛਾ, ਅੱਛਾ, ਤਾਂ ਕਿ ਐਂਬੂਲੈਂਸ ਬਾਹਰ ਨਾ ਜਾ ਸਕੇ।
ਹਾਂ ਨਹੀਂ, ਜਿਹੜਾ ਜਿਸ ਗੇਟ ਅੰਦਰ ਕਮਰੇ ਦੇ ਮੀਟਿੰਗ ਹੋਣੀ ਸੀ ਉਸ ਕਮਰੇ ਦੀ ਗੱਲ ਹੈ।
ਹੂੰ ਹੂੰ ਅੱਛਾ ਅੱਛਾ, ਉੱਥੋਂ ਉਹ ਜਾਂ ਤਾਂ ਕਿ ਉਹਦੇ ਮਾਂ ਪਿਓ ਨਾ ਬਾਹਰ ਆ ਸਕਣ।
ਹਾਂ, ਲੌਬੀ ਦੇ ਵਿੱਚ ਮਾਂ ਪਿਓ ਅੰਦਰ ਨਾ ਜਾ ਸਕਣ ਜਾਂ ਹੋਰ ਲੋਕ, ਜਾਂ ਡਰ ਗਿਆ ਕਹਿ ਲਓ, ਜਾਂ ਜੇ ਵੀ ਇਹ ਨਾ ਹੋਵੇ ਕਿ ਕਿਤੇ malwinder sidhu mediator ਨੂੰ ਵੀ ਰਗੜ ਦੇਵੇ, ਉਹਨੂੰ ਵੀ ਮਾਰ ਦੇਵੇ, ਪਤਾ ਨਹੀਂ ਉਹ ਡਰ ਗਿਆ ਜਾਂ ਜਿਵੇਂ ਵੀ ਪਲਾਨ ਸੀਗਾ ਉਹਦਾ।
ਹੂੰ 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 ਹੂੰ
ਔਰ ਉਸ ਤੋਂ ਬਾਅਦ ਫਿਰ ਇਹ ਸਾਰਾ ਦਾ ਸਾਰਾ ਕਿੱਸਾ ਸਭ ਦੇ ਸਾਹਮਣੇ ਆ ਹੀ ਜਾਂਦਾ। ਹੁਣ ਪਰਿਵਾਰ ਦੇਖੋ, malwinder sidhu ਪੱਕੇ 'ਚ ਉਹਦਾ ਕੰਮ ਹੋ ਗਿਆ, ਪੱਕੇ 'ਚ ਜੇਲ੍ਹ ਜਾਊਗਾ ਉਹ, ਉਹਦੀ ਜ਼ਮਾਨਤ ਵੀ ਨਹੀਂ ਜਲਦੀ ਹੋਣੀ।
ਹੂੰ
ਦੂਜੀ ਗੱਲ ਮਨਦੀਪ ਇਹ ਹੈ ਕਿ ਇੱਧਰਲਾ ਮੁੰਡਾ ਹੀ ਮਾਰਿਆ ਗਿਆ, ਜਿਹਨੇ ਹੋਰ ਵੀ ਚਲੋ ਪ੍ਰਮੋਸ਼ਨਾਂ ਹੋਣੀਆਂ ਸੀ, ਪਰਿਵਾਰ ਨੂੰ ਬਹੁਤ ਸਾਰੀਆਂ ਆਸਾਂ ਉਮੀਦਾਂ ਸੀਗੀਆਂ, ਪਰ ਉਹਨਾਂ ਦਾ ਮੁੰਡਾ ਮਰ ਗਿਆ।
ਹੂੰ
ਘਰ ਉੱਜੜ ਗਿਆ, ਦੋ ਜੀ ਰਹਿ ਗਏ, ਇੱਧਰ ਵੀ ਦੋ ਜੀ ਰਹਿ ਗਏ।
ਹੂੰ
ਕੁੜੀ ਕੈਨੇਡਾ ਬੈਠੀ ਹੈ, malwinder sidhu ਦੀ ਵਾਈਫ ਰਹਿ ਗਈ, ਉਹਦਾ ਬੇਟਾ ਰਹਿ ਗਿਆ, ਤਾਂ ਪਰਿਵਾਰ ਤਾਂ ਉੱਜੜ ਗਏ।
ਹੂੰ
ਕਿਹਾ ਜਾਂਦਾ ਨਾ, ਗਾਣਿਆਂ 'ਚ ਵੀ ਜ਼ਿਕਰ ਹੈਗਾ ਕਿ ਚੁੱਲ੍ਹਿਆਂ ਵਿੱਚ ਘਾਹ ਉੱਗ ਜਾਂਦਾ, ਕਤਲਾਂ ਦੇ ਕੇਸ ਬੁਰੇ, ਤਾਂ ਕਤਲਾਂ ਦੇ ਕੇਸ ਪੈ ਗਏ।
ਬਿਲਕੁਲ। ਹੂੰ
ਹੁਣ ਪਰਿਵਾਰ ਨਜਿੱਠਦੇ ਫਿਰਨਗੇ, ਰੋਂਦੇ ਫਿਰਨਗੇ। ਹਾਲਾਂਕਿ ਉਹਦੀ ਮਾਂ ਕਹਿ ਰਹੀ ਹੈ ਕਿ ਸੀਬੀਆਈ ਤੋਂ ਇਨਕੁਆਇਰੀ ਹੋਣੀ ਚਾਹੀਦੀ ਕਿ ਹੋਰ ਵੀ ਜਿਹੜੇ ਬੰਦੇ ਹੈਗੇ ਸਾਜ਼ਿਸ਼ ਵਾਲੇ, ਉਹਨਾਂ ਨੂੰ ਫੜਿਆ ਜਾਵੇ।
ਹੂੰ
ਪਰ ਜੋ ਵੀ ਹੋਇਆ ਬਹੁਤ ਗਲਤ ਹੋਇਆ ਔਰ ਇੱਕ ਘਰੇਲੂ ਕਲੇਸ਼ ਨੇ ਮਨਦੀਪ ਪਰਿਵਾਰ ਖਤਮ ਕਰਤੇ ਦੋ।
ਹੂੰ ਤਾਂ ਇਹ ਸੀ ਸਾਡੀ ਪੂਰੀ ਅੱਜ ਦੀ ਗੱਲਬਾਤ, ਜਿਹੜਾ ਵਿਸ਼ਾ ਲਗਾਤਾਰ ਕੱਲ੍ਹ ਦਾ ਸੋਸ਼ਲ ਮੀਡੀਆ ਦੇ ਉੱਪਰ ਨਹੀਂ ਸਗੋਂ ਪੂਰੇ ਪੰਜਾਬ ਦੇ ਵਿੱਚ ਚਰਚਾ ਦਾ ਬਣਿਆ ਹੋਇਆ ਸੀ। ਇੱਕ A I G rank ਦੇ ਅਧਿਕਾਰੀ malwinder Singh Sidhu ਨੇ ਆਪਣੇ I R S ਜਵਾਈ ਨੂੰ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰਤਾ, ਉਹ ਵੀ ਜਦੋਂ ਕਚਹਿਰੀਆਂ ਦੇ ਵਿੱਚ ਸਮਝੌਤਾ ਕਹਿ ਲਓ, ਕੰਪਰੋਮਾਈਜ਼ ਕਹਿ ਲਓ, ਆਪਣੀ ਗੱਲਬਾਤ ਕਰਨ ਦੇ ਲਈ ਆਏ ਸੀ ਤੇ ਨਿਬੇੜਾ ਕਰਨ ਦੇ ਲਈ ਆਏ ਸੀ, ਪਰ ਕਿਸੇ ਨੇ ਸੋਚਿਆ ਨਹੀਂ ਸੀ ਕਿ ਨਿਬੇੜਾ ਇਸ ਪਾਸੇ ਨੂੰ ਚਲਾ ਜਾਏਗਾ।